ਹੂੰ, ਐਗਜ਼ੈਕਟਲੀ, ਬੰਦੇ ਰੱਖਣੇ ਆ। ਅਹ ਰੱਖਣੇ ਤਾਂ ਆਪਾਂ ਕੀ ਹੈ, ਆਪਾਂ ਤਾਂ ਜੋੜਨੇ ਆ, ਆਪਣੀ ਟੀਮ ਦੇ ਵਿੱਚ ਵੱਧ ਤੋਂ ਵੱਧ ਬੰਦੇ ਜੋੜਨੇ ਆ। ਮੈਂ ਨਾ ਹੁਣੇ ਹੀ ਤੁਹਾ- ਸਾਡੇ ਸਰ ਨੂੰ ਤੁਹਾਡਾ ਨਾਮ ਰਜਿਸਟਰ ਕਰਾ ਦਿੰਦੀ ਆਨਲਾਈਨ, ਜੱਸਾ ਸਿੰਘ। ਤੇ ਤੁਸੀਂ ਅੱਜ ਤੋਂ ਸਾਡੇ ਨਿਊ ਮੈਂਬਰਸ ਹੋ, ਮੈਂਬਰ ਹੋ, ਤੇ ਤੁਸੀਂ ਮੈਨੂੰ ਨਾ ਆਪਣੀ ਫੀਸ ਜਮ੍ਹਾਂ ਕਰਵਾ ਦਿਓ ਦਸ ਹਜ਼ਾਰ ਰੁਪਈਆ।
ਉਹ ਤਾਂ ਜੀ ਮੈਂ ਕਰਾ ਦਿੰਨਾ।
ਤੁਹਾਡੀ ਵਾਈਫ ਨੇ ਤਾਂ ਕਰਵਾਤੀ ਸੀਗੀ, ਤੁਸੀਂ ਰਹਿ ਗਏ।
ਅੱਛਾ, ਉਹਨੇ ਦਸ ਹਜ਼ਾਰ ਰੁਪਏ ਦਿੱਤਾ ਜੀ ਸਾਨੂੰ ਹੈ?
ਉਹ ਤਾਂ ਕਦੋਂ ਦਾ ਦਿੱਤਾ ਜੀ?
ਛਿੱਤਰ ਖਾਊਗੀ, ਹਟਦੀ ਨਹੀਂ।
ਅਹ ਮੈਂ I think ਦਸ ਦਿਨ ਪਹਿਲਾਂ ਆਈ ਸੀ ਇੱਥੇ, ਹਾਂ।
ਅੱਛਾ ਜੀ, ਤੇ ਹੁਣ ਤੁਸੀਂ ਐਂ ਦੱਸੋ ਵੀ ਤੁਸੀਂ ਚਾਹ ਲਓਗੇ ਕਿ ਪਾਣੀ?
ਨਹੀਂ, ਮੈਂ ਵੈਸੇ ਤਾਂ ਬਲੈਕ ਟੀ ਪੀਣੀ ਹੈ, ਬਟ ਮੈਂ ਆਲਰੇਡੀ ਰੱਜੀ ਹੋਈ ਹਾਂ, ਮੈਂ ਕੁਝ ਨਹੀਂ ਖਾਣਾ। ਤੁਸੀਂ ਮੈਨੂੰ ਫੀਸ ਜਮ੍ਹਾਂ ਕਰਵਾ ਦਿਓ।
ਤੁਸੀਂ ਐਂ ਕਰੋ ਜੀ, ਫਿਰ ਮੈਂ ਚੈੱਕ ਪਹੁੰਚਾ ਦੂੰਗਾ ਤੇ।
ਸਰ, ਉਹੀ ਤਾਂ ਪ੍ਰੋਬਲਮ ਹੈ ਨਾ, ਸਾਨੂੰ ਫੀਸ ਇਮੀਡੀਏਟਲੀ ਚਾਹੀਦੀ ਹੈ, ਏਸੀ ਟਾਈਮ, ਜਸਟ ਨਾਓ।
ਓਏ ਹੋਏ, ਤੂੰ ਰੂਬੀ ਕੌਣ ਲਏਗਾ ਓਏ?
ਇਹਨਾਂ ਕੋਲੇ ਬਹੁਤ ਪੈਸੇ ਹੈ, ਤੁਸੀਂ ਇਹਨਾਂ ਤੋਂ ਮੰਗਵਾ ਲਓ ਉਧਾਰੇ ਉਧਾਰੇ ਪੈਸੇ।
ਹੂੰ ਇਹਦਾ ਮੈਂ ਨਹੀਂ ਦਿੰਦਾ ਹੈਗਾ ਜੀ। ਇਹ ਮੋਟਰਸਾਈਕਲ ਜਿਹੇ ਨਹੀਂ ਹੈ।
ਤੂੰ ਰੂਬੀ ਕੌਣ ਲਏਗਾ? ਰੂਬੀ ਕੌਣ ਕਰਾ ਕੇ ਆਈਏ ਬੁੱਕ ਤੇਰੀ।
ਹਾਂ, ਲੈ ਦੇਖੀ, ਗੇਟ ਮੂਰ ਦੀ
ਐਂ ਕਰੋ ਜੀ ਤੁਸੀਂ
ਸਰ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਜੀ?
ਹਾਰਨ ਮਾਰ ਕੇ ਲੰਘਿਆ ਕਰੂੰ ਮੈਂ।
ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ?
ਤੁਸੀਂ ਮੈਨੂੰ ਐ
ਤੁਸੀਂ ਇਹਨੂੰ ਕੀ ਦਵਾਓਗੇ? ਤੁਸੀਂ ਪਹਿਲਾਂ ਆਪ ਲਓ, ਇਹ ਤਾਂ ਆਪਣੇ ਆਪ ਲੈ ਲੂਗਾ।
ਹਾਂ,
ਤੁਸੀਂ ਮੈਨੂੰ ਐਂ ਦੱਸੋ, ਜਿੱਦਣ ਰੂਬੀ ਕੌਣ ਲਿਆਂਦੀ ਭਾਈ, ਮੈਨੂੰ ਕੋਈ ਮਿੱਠਾ ਖਵਾ ਜੀ।
ਹੂੰ ਡੱਬਾ ਸਪੈਸ਼ਲ।
ਕੋਈ ਨਹੀਂ, ਤੁਸੀਂ ਜੀ ਐਂ ਕਰੋ, ਚਾਹ ਪਾਣੀ ਤਾਂ ਹੁਣ ਤੁਹਾਡੇ ਲੰਘਣਾ ਵੀ ਨਹੀਂ ਵੈਸੇ। ਉਹ ਗੇਟ ਦਿਸਦਾ ਜੀ,
ਹਾਂਜੀ।
ਉਧਰ ਨੂੰ ਵਧੋ,
ਅਮ, ਪੈਸੇ ਲੈ ਕੇ ਕੋਈ ਉੱਥੇ ਆਊਗਾ ਜੀ?
ਉਧਰ ਨੂੰ। ਹਾਂਜੀ, ਨਹੀਂ ਨਹੀਂ, ਤੁਸੀਂ ਉਧਰ ਨੂੰ ਵਧੋ, ਮਤਲਬ ਨਿਕਲੋ ਘਰੋਂ।
ਅਮ, ਘਰੋਂ ਨਿਕਲੋ? ਸੌਰੀ, ਮੈਂ ਸਮਝੀ ਨਹੀਂ ਜੀ।
ਮੈਂ ਕਹਿੰਦਾ ਜੀ, ਜਿਹੜੀ ਤੁਹਾਡੀ ਇੱਜ਼ਤ ਬਣੀ ਹੋਈ ਹੈ ਤਾਂ ਉਹ ਬਣੀ ਰਹੇ, ਚੰਗੀ ਗੱਲ ਹੈ, ਹਨਾ?
ਇੱਜ਼ਤ ਤਾਂ ਸਰ ਪੁੱਛੋ ਹੀ ਨਾ ਜੀ, ਉਹ ਤਾਂ ਮੇਰੀ ਬਹੁਤ ਬਣੀ ਹੋਈ ਹੈ।
ਹੁਣ ਖੇਰੂ ਖੇਰੂ ਹੋ ਜਾਣੀ ਹੈ ਜੀ ਜੇ ਤੁਸੀਂ ਨਾ ਗੇਟ ਕੰਨੀ ਵਧੇ।
ਹਮ, ਮਤਲਬ ਜੀ?
ਚਲੋ ਇਹਨਾਂ ਨੂੰ ਖੜਾ ਹੋ, ਲੈ ਕੇ ਜਾਏ।
ਕਿਉਂ?
ਚੱਲ।
ਇਹ ਪੈਸੇ ਨਹੀਂ ਕਮਾਉਣੇ ਤੈਂ?
ਓਏ ਕੋਈ ਗੱਲ ਨਹੀਂ, ਤੇਰੇ ਵਾਲੀ ਰੂਬੀ ਕੌਣ ਚ ਘੁੰਮ ਲਿਆ ਕਰਾਂਗੇ ਬਾਈ ਬਣ ਕੇ।
ਹਾਂ
ਚਲੋ ਜੀ, ਹੈ ਤੇ ਨਾਲੇ ਤੇਰੀ ਭਾਬੀ ਜੇ ਤੈਨੂੰ ਮਿਲ ਗਈ, ਉਹਨੂੰ ਇੱਕ ਗੱਲ ਸਮਝਾ ਦੀ, ਮੈਂ ਕਿਹਾ ਲੱਤਾਂ ਤੋੜ ਦੂੰ ਜੇ ਇਹੋ ਜਿਹੇ ਬੰਦੇ ਫੇਰ ਘਰੇ ਵਾੜੇ।
ਠੀਕ ਹੈ, ਘੁੰਮਿਆ ਕਰੀ। ਉਹ ਤੁਰਨ ਜੋਗੇ ਨਹੀਂ ਛੱਡਦਾ ਫਿਰ ਤੂੰ।
ਚੱਲ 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 ਚੱਲ, ਕੋਈ ਨਾ।
ਰੋਟੀ ਨਹੀਂ ਪੱਕਣੀ ਫਿਰ।
ਅੱਛਾ, ਦਸ ਹਜ਼ਾਰ ਰੁਪਈਆ ਇਹਨੂੰ ਖਵਾਤਾ ਉਹਨੇ। ਆਉਂਦੇ ਮੇਰੇ ਸਾਲੇ ਦੀ ਨੂੰ ਘਰੇ, ਜੇ ਨਾ ਗਿੱਟੇ ਤੋੜੇ ਨਾ, ਮੈਨੂੰ ਵੀ ਇਸ਼ੂ ਨੇ ਕਹਿਣਾ। ਵੱਡੂ ਪਤਾ ਨਹੀਂ ਕਿੱਧਰ ਨਿਕਲੀ ਹੈ।
ਲੈ ਮੈਂ ਤਾਂ ਹੁਣ ਇੰਨੀਆਂ ਬੁੜੀਆਂ ਫਸਾ ਲੀਆਂ। ਆ ਉਹੀ ਮੈਡਮ ਜੀ ਨਹੀਂ ਆਉਂਦੀ, ਇਹਨੂੰ ਘੇਰਦੀ ਆ ਹੁਣ।
ਪਤਾ ਨਹੀਂ ਕਿਹੋ ਜਿਹੇ ਲੋਕ ਨੇ, ਬੋਲਣ ਦੀ ਅਕਲ ਵੀ ਨਹੀਂ ਹੈਗੀ।
ਇੰਨੇ ਦਿਨਾਂ ਬਾਅਦ ਮਸੀਆਂ ਦਿਖੀ ਐ। ਸੂਟ ਜਿਹਾ ਕਿਵੇਂ ਪਾਈ ਆਉਂਦੀ ਅੱਜ? ਸਤਿ ਸ੍ਰੀ ਅਕਾਲ ਮੈਡਮ ਜੀ।
ਆਹ, ਸਤਿ ਸ਼੍ਰੀ ਅਕਾਲ ਪ੍ਰੀਤੋ ਜੀ, ਕਿਵੇਂ ਹੋ?
ਮੈਂ ਤਾਂ ਠੀਕ ਆ, ਪਰ ਤੁਸੀਂ ਇੰਨੇ ਦਿਨ ਮੈਨੂੰ ਲੱਗਦਾ ਬਿਮਾਰ ਬਮੂਰ ਤਾਂ ਨਹੀਂ ਹੋ ਗਏ ਸੀ ਕਿਤੇ? ਦਿਖੇ ਹੀ ਨਹੀਂ।
ਠੀਕ ਆ, ਆ, ਮੈਂ ਨਾ ਤੁਹਾਡੇ ਘਰੇ ਗਈ ਸੀ
ਅੱਛਾ, ਮੈਂ ਤਾਂ ਤੁਹਾਡਾ ਹੀ ਕੰਮ ਕਰਦੀ ਫਿਰਦੀ ਸੀ ਜੀ, ਘਰੇ ਤਾਂ ਮੈਂ ਹੈ ਨਹੀਂ ਸੀ। ਆਜੋ ਚੱਲੀਏ ਹੁਣ ਘਰੇ।
ਜੀ। ਮੈਂ ਤੁਹਾਡੇ ਹੀ ਘਰੋਂ ਆਈ ਆ। ਪਹਿਲਾਂ ਤਾਂ ਤੁਹਾਡੇ ਘਰ ਵਾਲੇ ਨੂੰ ਬੋਲਣ ਦੀ ਅਕਲ ਨਹੀਂ, ਮੈਨੂੰ ਸਿੱਧਾ ਹੀ ਕਹਿੰਦਾ ਸਾਡੇ ਘਰੋਂ ਨਿਕਲ ਜਾਓ, ਅਸੀਂ ਉਹੀ ਤੁਰੇ ਫਿਰਦੇ ਆ।
ਮੇਰੇ ਘਰ ਵਾਲੇ ਨੂੰ ਦੱਸ ਤੁਸੀਂ ਸਾਰਾ ਕੁਝ।
ਦੱਸਣਾ ਹੀ ਸੀ।
ਮੈਂ ਤੁਹਾਨੂੰ ਕਿਹਾ ਤਾਂ ਹੈਗਾ ਤੀ ਵੀ ਉਹ ਤਾਂ ਬੌਲ ਹੈ, ਉਹਦਾ ਦਿਮਾਗ ਦਮੂਗ ਹੈ ਨਹੀਂ, ਉਹਨੂੰ ਨਹੀਂ ਸੀ ਦੱਸਣਾ।
ਮੈਨੂੰ ਵੀ ਐਂ ਲੱਗਿਆ ਜਿਵੇਂ ਮੈਂਟਲੀ ਅਪਸੈਟ ਜਾ ਹੋਵੇ ਵਿਚਾਰਾ।
ਉਹ ਥੋੜਾ ਜਿਹਾ ਹੈਗਾ ਵਿਚਾਰਾ ਮੈਂਟਲੀ।
ਓਕੇ, ਹਾਏ ਨਹੀਂ ਨਹੀਂ, ਫੇਰ ਮੈਂ ਤੁਹਾਡੇ ਨਾਲ ਨਹੀਂ ਜਾ ਸਕਦੀ, ਕੀ ਪਤਾ ਕੀ ਚੱਕ ਕੇ ਮਾਰੇ ਮੇਰੇ ਉਹ।
ਹਾਂ, ਨਾ ਨਾ, ਐ ਤਾਂ ਮੈਨੂੰ ਕਮਰੇ 'ਚ ਬੰਦ ਕਰ ਦੂੰਗੀ, ਨਾਲੇ ਉਹ ਮੇਰੇ ਸਾਹਮਣੇ ਨਹੀਂ ਬੋਲਦਾ, ਮੇਰੇ ਸਾਹਮਣੇ ਤਾਂ ਚੁੱਪੇ ਰਹਿੰਦਾ ਉਹ।
ਆਹ, ਨਹੀਂ ਨਹੀਂ, ਸੌਰੀ, ਮੈਂ ਚੱਲਦੀ ਹਾਂ, ਫੇਰ ਕਿਸੇ ਦਿਨ ਆਉਂਗੀ ਜੀ।
ਐ ਨਾ ਕਰੋ ਜੀ, ਕਿਸੇ ਦਿਨ ਨਹੀਂ, ਮੈਂ ਤਾਂ ਦਸ ਦਿਨ ਹੋ ਗਏ ਤੁਹਾਨੂੰ ਡਿੱਗਦੀ ਨਹੀਂ, ਹੁਣ ਕਹਿੰਦੀ ਮੈਂ ਕਿਸੇ ਦਿਨ ਆਉਂਗੀ। ਚਲੋ ਚਲੋ ਜੀ, ਆਜੋ, ਐ ਨਾ ਕਰੋ।
ਅਮ, ਨਹੀਂ ਨਹੀਂ ਪ੍ਰੀਤੋ ਜੀ, ਸਮਝਣ ਦੀ ਕੋਸ਼ਿਸ਼ ਕਰੋ ਨਾ।
ਸਮਝ ਗਏ ਤੁਸੀਂ, ਕੋਸ਼ਿਸ਼ ਕਰੋ। ਦਸ ਬੁੜੀਆਂ ਫਸਾ ਲਈਆਂ ਮੈਂ, ਦਸ ਬੁੜੀਆਂ ਜੋੜ ਲਈਆਂ ਸਾਰੀਆਂ, ਨਾਲੇ ਪੰਦਰਾਂ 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 ਹਜ਼ਾਰ ਦੇਣ ਨੂੰ ਤਿਆਰ ਨੇ ਸਾਰੀਆਂ।
ਵਾਓ, ਫਿਰ ਤਾਂ ਪੂਰਾ ਲੱਖ ਰੁਪਈਆ ਬਣਦਾ ਜੀ।
ਉਹ ਕਹਿੰਦੀ ਹੈ ਬਸ ਸਾਨੂੰ ਨਾ ਇੱਕ ਵਾਰੀ ਕੰਮ ਤੇ ਲਵਾ ਦਿਓ।
ਵਾਹ, ਠੀਕ ਹੈ।
ਹੂੰ,
ਅਮ, ਚਲੋ ਫਿਰ ਤਾਂ ਚੱਲਦੇ ਹਾਂ। ਤੁਸੀਂ ਨਾ ਜਾ ਕੇ ਆਪਣੇ ਹਸਬੰਡ ਨੂੰ ਅੰਦਰ ਬੰਦ ਕਰ ਦਿਓ,
ਆਜੋ, ਮੇਰੇ ਸਾਹਮਣੇ ਬੋਲ ਹੀ ਨਹੀਂ ਸਕਦਾ ਉਹ।
ਤੁਸੀਂ ਅੱਗੇ ਲੱਗ ਜਾਓ।
ਹਾਂ ਆਜੋ, ਐਵੇਂ ਨਹੀਂ ਡਰਦੇ ਹੁੰਦੇ ਮਾੜੀ ਮਾੜੀ ਗੱਲ ਤੇ।
ਚੱਲੀਏ ਫਤਿਹ ਫਿਰ ਹੁਣ ਆਪਾਂ।
ਅਰੇ ਮੈਂ ਨਹੀਂ ਜਾਂਦਾ।
ਕਿਉਂ ਯਾਰ, ਹੁਣ ਚੱਲਦੇ ਆਂ ਆਪਾਂ, ਕੱਲ ਦੇ ਪਰਸੋਂ ਦੇ ਆਏ ਹੋਏ ਆ।
ਮੈਂ ਨਹੀਂ ਰਾਣੀ, ਮੈਂ ਜਾਂਦਾ ਨਹੀਂ।
ਤੁਹਾਡਾ ਹਸਬੰਡ ਤਾਂ ਦੇਖ ਲਓ।
ਕਿਉਂ ਜੀ ਲਾ ਕੇ ਬਹਿ ਗਿਆ ਤੂੰ?
ਕੋਈ ਨਾ, ਡਰਨ ਮੈਂ ਹੈਗੀ ਆ।
ਮੈਂ ਨਹੀਂ ਲੜੀ।
ਲੈ, ਇਹ ਕੀ ਗੱਲ ਹੋਈ ਯਾਰ?
ਹਾਂ ਮਾਮਾ ਜੀ, ਜੱਸਾ ਕਿੱਥੇ ਹੈ?
ਭੂਆ ਸਤਿ ਸ੍ਰੀ ਅਕਾਲ। ਭੂਆ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੱਸਾ ਦਾ ਭਾਈ ਇੱਥੇ ਹੀ ਬੈਠਾ ਬੈਠਾ ਪਤਾ ਨਹੀਂ ਕਿੱਧਰ ਨੂੰ ਵਗ ਗਿਆ, ਮੈਂ ਅੰਦਰ ਪਿਆ ਸੀ।
ਡੈਡੀ ਫੋਨ ਦੀ ਫੋਨ ਦੀ।
ਭੂਆ?
ਹਾਂ ਲੈ ਜਾ ਭਾਈ।
ਮੈਂ ਸਮਝੀ ਨਹੀਂ, ਬੱਚੇ ਨੇ ਮੈਨੂੰ ਭੂਆ ਕਿਉਂ ਕਿਹਾ?
ਇਹ ਮੇਰੇ ਮਾਮਾ ਨੇ ਜੀ।
ਅੱਛਾ, ਓਕੇ, ਪਹਿਲਾਂ ਤੁਸੀਂ ਹੈਗੇ ਸੀ ਜਦੋਂ ਮੈਂ ਆਈ ਸੀ?
ਹਾਂ
ਹਾਂ ਭਾਈ, ਮੈਂ ਅੰਦਰ ਪਿਆ ਸੀਗਾ, ਤੇਰੀ ਆਵਾਜ਼ ਜੀ ਤਾਂ ਮੈਨੂੰ ਕਿਸੇ ਕੁੜੀ ਦੀ ਸੁਣੀ ਸੀਗੀ, ਤੇ ਜਦੋਂ ਬਾਹਰ ਆ ਕੇ ਦੇਖਿਆ ਭਾਈ, ਨਾ ਇੱਥੇ ਜੱਸਾ ਸੀਗਾ ਨਾ ਫਿਰ ਤੁਸੀਂ ਸੀ। ਮੇਰੇ ਖਿਆਲ 'ਚ ਤੁਸੀਂ ਬੋਲਦੇ ਸੀ ਉਦੋਂ ਭਾਈ ਇੱਥੇ।
ਅੱਛਾ, ਇਹਦਾ ਮਤਲਬ ਉਹ ਘਰੇ ਨਹੀਂ ਹੈਗੇ, ਸ਼ੁਕਰ ਹੈ।
ਨਾ ਹੈ ਨਹੀਂ ਭਾਈ ਘਰੇ।
ਅੱਛਾ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਂ ਤਾਂ Hardeep ਸਿੰਘ ਆ ਭਾਈ।
ਮਾਮਾ ਜੀ, ਗੱਲ ਸੁਣੋ ਮੇਰੀ, ਜਿਹੜੀ ਮੈਡਮ ਬਾਰੇ ਤੁਹਾਨੂੰ ਦੱਸਿਆ ਸੀ ਨਾ, ਉਹੀ ਹੈ ਇਹ ਕੰਮ ਦਬਾਉਂਦੀ ਹੈ।
Hardeep ਸਿੰਘ। ਅ
ਅੱਛਾ ਅੱਛਾ, ਠੀਕ ਹੈ ਭਾਈ, ਠੀਕ ਹੈ।
ਤੁਹਾਡੇ ਪਿਤਾ ਦਾ ਨਾਮ ਜੀ?
ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ ਜੀ। ਅੱਛਾ ਜੀ, ਤੁਹਾਡੀ ਉਮਰ ਜੀ?
ਚਾਲੀ ਕੁ ਸਾਲ ਲਿਖ ਲਓ ਭਾਈ।
ਵੱਡੀ ਲਿਖਦੇ ਹੋ ਮਾੜੀ ਜੀ ਮੈਡਮ ਜੀ,
ਬਿਆਲੀ ਲਿਖ ਦਿੰਨੇ ਆ।
ਥੋੜੀ ਜਿਹੀ ਵੱਡੀ ਲਿਖ ਦੋ, ਵੱਧ ਪੈਸੇ ਆ ਜਾਣਗੇ।
ਨਹੀਂ ਜੀ, ਐ ਨਹੀਂ ਹੁੰਦਾ ਹੁੰਦਾ ਜੀ, ਬਿਆਲੀ
ਤੁਸੀਂ ਆਪੇ ਤਾਂ ਉਦੋਂ ਕਹਿੰਦੇ ਸੀ ਵੱਡੀ ਉਮਰ ਲਿਖਣ ਨਾਲ ਵੱਧ ਪੈਸੇ ਹੁੰਦੇ ਨੇ।
ਉਹ ਲੇਡੀਜ਼ ਦੀ ਹੁੰਦੀ ਹੈ ਜੀ।
ਅੱਛਾ,
ਓਕੇ, ਤੁਸੀਂ ਅਹ, Hardeep ਸਿੰਘ ਜੀ ਕੀ ਕੰਮ ਕਰਦੇ ਹੋ ਤੇ ਮਹੀਨੇ ਦਾ ਕਿੰਨੇ ਕੁ ਕਮਾ ਲੈਂਦੇ ਹੋ?
ਮਹੀਨੇ।
ਕਮਾ ਤਾਂ ਵਿਚਾਰੇ ਕਿਹੜੇ ਲੈਂਦੇ ਨੇ, ਉਹੀ ਡੇਢ ਕਿੱਲਾ, ਉਹਦਾ ਦੇਖ ਲਓ ਠੇਕਾ ਕਿੰਨਾ ਕੁ ਆਉਂਦਾ ਹੋਊਗਾ।
ਉਹ ਜਿਵੇਂ ਤੁਹਾਡੇ ਹਸਬੈਂਡ ਨੇ ਦੱਸਿਆ ਸੀ, ਛੇ ਮਹੀਨਿਆਂ ਬਾਅਦ ਮਸਾਂ ਹੀ ਫਸਲ ਹੁੰਦੀ ਹੋਣੀ ਚੱਜ ਹਾਲ ਦੀ।
ਹਾਂ,
ਹਾਂਜੀ ਹਾਂਜੀ।
ਹੂੰ,
ਹੁਣ ਤੁਸੀਂ ਮਾੜਾ ਜੀ ਇਹਨਾਂ ਨੂੰ ਨਾ ਕੰਮ ਬਾਰੇ ਸਮਝਾ ਦਿਓ, ਇਹ ਕਹਿੰਦੇ ਸੀ ਵੀ ਪੈਸੇ ਤਾਂ ਮੈਂ ਭਰ ਦੂੰਗਾ।
ਪੜ੍ਹਾਈ ਕਿੰਨੀ ਕੀਤੀ ਤੁਸੀਂ?
ਪੜ੍ਹਾਈ ਤਾਂ ਅਨਪੜ੍ਹ ਹੀ ਆ ਭਾਈ, ਪੰਜ ਸੱਤ ਪੜ੍ਹੇ ਆਂਗੇ ਬਸ।
ਕੋਈ ਗੱਲ ਨਹੀਂ, ਸਾਡੀ ਲਾਈਨ ਦੇ ਵਿੱਚ ਜੀ ਪੜ੍ਹਾਈ ਮੈਟਰ ਨਹੀਂ ਕਰਦੀ। ਕੋਈ ਪੀ ਐਚ ਡੀ ਵਾਲਾ, ਕੋਈ ਬੀਟੈਕ ਵਾਲਾ ਆਪਣਾ ਕੋਈ ਮੁਕਾਬਲਾ ਨਹੀਂ ਕਰ ਸਕਦਾ।
ਅੱਛਾ ਜੀ।
ਸਾਰੇ ਬਰਾਬਰ ਹੀ ਨੇ ਜੀ ਇੱਧਰ ਤਾਂ।
ਠੀਕ ਹੈ ਜੀ।
ਉਹ ਜਿਹੜੀ ਸਾਹਮਣੇ ਕਿਰਨਪਾਲ ਚਾਚੀ ਹੈ ਜੀ, ਇਹ ਤਾਂ ਜਾਣਦੇ ਨੇ, ਤੁਸੀਂ ਤਾਂ ਰਿਸ਼ਤੇਦਾਰ ਹੋ ਇਹਨਾਂ ਦੇ।
ਠੀਕ ਹੈ। ਹਾਂਜੀ ਹਾਂਜੀ।
ਤੇ ਉਹ ਆਂਟੀ ਵੀ ਬਿਲਕੁਲ ਹੀ ਪੜ੍ਹੇ ਲਿਖੇ ਨਹੀਂ ਹੈਗੇ ਵਿਚਾਰੇ, ਜਮਾਂ ਹੀ ਅਨਪੜ੍ਹ ਨੇ। ਪਰ ਇਸ ਵਾਰੀ ਉਹ ਅਗਲੇ ਵੀਕ, ਸੱਚ ਉਹਨਾਂ ਨੇ ਕਿਹਾ ਸੀ ਪ੍ਰੀਤਮ ਤੋਂ ਦੱਸਣਾ ਨਹੀਂ, ਮਤਲਬ ਕਿ ਉਹ ਉਹ ਵੀ ਵਧੀਆ ਪੈਸੇ ਕਮਾਇਆ ਕਰਨਗੇ ਤੁਹਾਡੇ ਵਾਂਗੂ ਹਨਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਮੈਂ ਇਹ ਕਹਿ ਰਹੀ ਸੀ, ਦੇਖੋ ਜੀ ਦਸ ਹਜ਼ਾਰ ਰੁਪਏ ਹੈਗਾ ਤੁਹਾਡੇ ਕੋਲ ਇਸ ਟਾਈਮ?
ਅੱਛਾ।
ਹਾਂ, ਪੈਸੇ ਤਾਂ ਹੈਗੇ ਆ ਭਾਈ।
ਬਸ ਠੀਕ ਹੈ, ਤੁਸੀਂ ਮੈਨੂੰ ਐਂਟਰੀ ਫੀਸ ਜਮ੍ਹਾਂ ਕਰਵਾ ਦਿਓ, ਮੈਂ ਆਨਲਾਈਨ ਤੁਹਾਡਾ ਡਾਟਾ ਸਾਰਾ ਚੜਾ ਦਿੰਦੀ ਹਾਂ ਤੇ ਅੱਜ ਤੋਂ ਤੁਹਾਨੂੰ ਕੰਮ ਮਿਲ ਜੂਗਾ। ਤੁਸੀਂ ਘਰੇ ਬਹਿ ਕੇ ਕੁਝ ਨਹੀਂ ਕਰਨਾ, ਵੱਧ ਤੋਂ ਵੱਧ ਮੈਂਬਰ ਜੋੜਨੇ ਨੇ, ਉਹਨਾਂ ਨੂੰ ਸਾਡੇ ਬਾਰੇ ਦੱਸਣਾ। ਸਾਡੀ ਕੰਪਨੀ ਦਾ ਨਾਮ ਹੈ ਜੀ ਸੈਲਫ ਮੇਡ। ਦੇਖੋ ਜੀ, ਚਾਰ ਤੋਂ ਪੰਜ ਲੱਖ ਰੁਪਈਆ ਮੈਂ ਮਹੀਨੇ ਦਾ ਆਰਾਮ ਨਾਲ ਕਮਾ ਲੈਂਦੀ ਆ।
ਠੀਕ।
ਮੈਂ ਮੈਨੇਜਰ ਹਾਂ, ਤੁਸੀਂ ਮੈਂਬਰ ਹੋਗੇ, ਤੁਸੀਂ ਦੋ ਤੋਂ ਢਾਈ ਲੱਖ ਤਾਂ ਈਜ਼ੀਲੀ ਕਮਾ ਸਕਦੇ ਹੋ।
ਅੱਛਾ।
ਉਹਦੇ ਲਈ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ।
ਕੋਈ ਮਾਮਾ ਜੀ ਬਾਹਲਾ ਔਖਾ ਕੰਮ ਨਹੀਂ, ਬੰਦੇ ਜੋੜਨੇ ਨੇ ਬਸ ਇਕੱਲੇ।
ਹਾਂਜੀ
ਬੰਦੇ ਭਾਈ ਇੱਥੋਂ ਕਿੱਥੋਂ ਜੋੜਾਂਗੇ ਫਿਰ ਆਪਾਂ, ਬਾਹਲੇ ਜੁੜ ਜਾਣਗੇ।
ਹੁਣ ਤੁਹਾਡੀ ਜਾਣ ਪਛਾਣ 'ਚ ਤੁਸੀਂ ਤਾਂ ਬਾਹਰ ਅੰਦਰ ਜਾਂਦੇ ਹੋ, ਵਾਧੂ ਹੋਣਗੇ। ਜਦੋਂ ਅਗਲੇ ਨੂੰ ਕਿਹਾ ਬਈ ਇੰਨੇ ਲੱਖ ਰੁਪਏ ਤੁਸੀਂ ਘਰੇ ਬਹਿ ਕੇ ਕਮਾ ਸਕਦੇ ਹੋ, ਕਿਉਂ ਨਹੀਂ ਜੁੜੂਗਾ ਅਗਲਾ?
ਜੀ, ਬੰਦਿਆਂ ਨੂੰ ਅਸੀਂ ਪੇਮੈਂਟ ਦੇਵਾਂਗੇ, ਬੰਦੇ ਤਾਂ ਆਪਦੇ ਆਪ ਹੀ ਜੁੜ ਜਾਣਗੇ, ਪੇਮੈਂਟ ਤਾਂ ਅਸੀਂ ਦੇਵਾਂਗੇ ਨਾ।
ਹਾਂ, ਤਨਖਾਹ ਦੇਣਗੇ ਮਾਮਾ ਜੀ।
ਚਲੋ ਮਰਜ਼ੀ ਆ ਭਾਈ। ਕੋਈ ਨਾ ਭਾਈ, ਮੈਂ ਤਾਂ ਦੇ ਦਿੰਦਾ ਪੈਸੇ।
ਠੀਕ ਹੈ, ਚਲੋ ਠੀਕ ਹੈ, ਮੈਨੂੰ ਪੇਮੈਂਟ ਲਿਆ ਕੇ ਦੇ ਦਿਓ ਫਿਰ ਤੁਸੀਂ।
ਹਾਂ, ਪੇਮੈਂਟ ਦੇ ਦਿੰਦਾ ਭਾਈ ਮੈਂ।
ਓ ਓਕੇ, ਲਿਆਓ ਜੀ, ਫੜਾਓ,
ਲੈ ਭਾਈ, ਪੈਸੇ ਤਾਂ ਲੈ ਲਓ, ਪਰ ਇਹ ਗਰੰਟੀ ਕੀ ਆ ਭਾਈ
ਲਿਆਓ। ਕਾਹਦੀ ਗਰੰਟੀ ਜੀ?
ਵੀ ਅਸੀਂ ਤੁਹਾਨੂੰ ਕੋਈ ਜਾਣਦੇ ਨਹੀਂ, ਕਰਦੇ ਨਹੀਂ।
ਹਮ, ਓਹੋ, ਇਹ ਮੇਰੀਆਂ ਭੈਣਾਂ ਵਰਗੀਆਂ, ਤੁਸੀਂ ਇਹਨਾਂ ਦੇ ਮਾਮਾ ਜੀ ਹੋ, ਮੇਰੇ ਵੀ ਤੁਸੀਂ ਮਾਮਾ ਜੀ ਲੱਗਦੇ ਹੋ।
ਠੀਕ ਹੈ ਭਾਈ।
ਦੇਖੋ ਮਾਮਾ ਜੀ, ਗਰੰਟੀ ਤਾਂ ਅੱਜ ਕੱਲ ਬੰਦੇ ਦੀ ਇਹ ਨਹੀਂ ਹੈਗੀ ਕਿ ਉਹਨੇ ਇੱਕ ਕਦਮ ਚੱਕਿਆ, ਦੂਜਾ ਚੱਕਣਾ ਕਿ ਨਹੀਂ।
ਚਲੋ ਉਹ ਤਾਂ ਠੀਕ ਆ ਭਾਈ।
ਸਾਹਾਂ ਦਾ ਭਰੋਸਾ ਨਹੀਂ ਹਨਾ, ਫਿਰ ਆਪਾਂ ਕਿਸੇ ਬੰਦੇ ਤੇ ਕਿਵੇਂ ਭਰੋਸਾ ਕਰ ਲਾਂਗੇ?
ਹੂੰ
ਨਾਲੇ ਇਹਨਾਂ ਨੇ ਮੇਰੀ ਫੋਟੋ ਕਲਿੱਕ ਕੀਤੀ ਹੋਈ ਹੈ, ਇਹਨਾਂ ਕੋਲ ਮੇਰਾ ਨੰਬਰ ਵੀ ਹੈਗਾ, ਅਸੀਂ ਰੋਜ਼ ਵਾਂਗੂ ਫੋਨ ਤੇ ਗੱਲ ਕਰਦੇ ਹਾਂ।
ਤੁਹਾਨੂੰ ਮੈਂ ਦੱਸਿਆ ਵੀ ਸੀ ਮਾਮਾ ਜੀ, ਮੈਂ ਇਹਨਾਂ ਦੀ ਫੋਟੋ ਖਿੱਚੀ ਹੋਈ ਹੈ।
ਚਲੋ ਠੀਕ ਆ ਭਾਈ, ਕੋਈ ਨਾ।
ਹੋਰ
ਲਓ ਜੀ, ਤੁਹਾਡਾ ਸਭ ਕੁਝ ਫਾਈਨਲ ਹੋ ਗਿਆ। ਤੁਸੀਂ ਹੁਣ ਏਦਾਂ ਕਰਿਓ, ਅਹ ਅੱਜ ਹੈਗੀ ਆ ਅਮ, ਅੱਜ ਤਰੀਕ ਕਿੰਨੀ ਹੈ ਜੀ?
ਤਰੀਕ ਤਾਂ ਜੇ ਖਾਣੇ ਦੇ ਮੈਨੂੰ ਵੀ ਨਹੀਂ ਯਾਦ।
ਪੱਚੀ ਛੱਬੀ ਤਰੀਕ ਹੋਣੀ ਅੱਜ ਸ਼ਾਇਦ, ਤੇ ਪੱਚੀ ਛੱਬੀ ਤਰੀਕ ਹੋ ਹੈਗੀ ਅੱਜ, ਅਹ ਪੱਚੀ ਤਰੀਕ ਹੈ ਜੀ ਅੱਜ।
ਹਾਂਜੀ।
ਠੀਕ ਹੈ।
ਪੱਚੀ ਤਰੀਕ ਤੇ ਪੰਜ ਤੀਹ ਤਰੀਕ ਹੋ ਗਈ ਤੇ ਫਿਰ ਪੰਜ ਦਸ ਪੰਜ ਤਰੀਕ ਤੱਕ, ਯਾਨੀ ਕਿ ਦਸ ਦਿਨਾਂ ਦੇ ਅੰਦਰ ਅੰਦਰ ਤੁਸੀਂ ਦਸ ਬੰਦੇ ਜੋੜਨੇ ਆ। ਇਹਨਾਂ ਨੇ ਤਾਂ ਬਹੁਤ ਜਣੇ ਜੋੜ ਲਏ।
ਠੀਕ ਹੈ।
ਹੂੰ ਮੈਂ ਤੁਹਾਨੂੰ ਇਹੀ ਕਹਿੰਦੀ ਸੀ ਮਾੜਾ ਜੀ ਉਹਨਾਂ ਦੇ ਘਰੇ ਵੀ ਗੇੜਾ ਮਾਰਿਆ, ਵਿਚਾਰੀਆਂ ਇਕੱਠੇ ਹੋਈਆਂ ਬੈਠੇ ਉਧਰ, ਜਿਨ੍ਹਾਂ ਦੇ ਘਰੋਂ ਮੈਂ ਨਿਕਲੀ ਸੀ।
ਕਿੱਥੇ ਕੁ ਘਰ ਹੈ ਜੀ ਉਹਨਾਂ ਦੇ ਘਰੇ?
ਹਾਂ, ਤੇ ਮੇਰੀ ਗੱਲ ਸੁਣੋ, ਮੈਂ ਤਾਂ ਤੁਹਾਨੂੰ ਇੰਨੇ ਦਿਨਾਂ ਦੀ ਡਿੱਕੀ ਜਾਂਦੀ ਸੀ, ਤੁਸੀਂ ਕਹਿੰਦੇ ਸੀ ਵੀ ਹਫ਼ਤੇ ਦੇ ਅੰਦਰ ਅੰਦਰ ਪੈਸੇ ਆ ਜਾਂਦੇ ਨੇ।
ਓਕੇ, ਹਾਂਜੀ।
ਮੈਨੂੰ ਦੱਸ ਦਿਓ ਮਾੜਾ ਜਿਹਾ, ਹੁਣ ਕਿੰਨੇ ਕੁ ਦਿਨ ਲੱਗਣਗੇ?
ਆ ਬ- ਬਸ ਮੈਂ ਉਹਨਾਂ ਦੇ ਘਰੇ ਜਾਇਆ ਮੈਂ ਇੱਕ ਵਾਰੀ, ਜਿਨ੍ਹਾਂ ਦੇ ਦਸ ਜਣੇ ਇਕੱਠੇ ਹੋਏ ਬੈਠੇ ਆ, ਮੈਂ ਉਹਨਾਂ ਨੂੰ ਦੇਖ ਲਾਂ ਕੌਣ ਕੌਣ ਹੈ। ਤੇ ਉਹ ਦਸ ਹਜ਼ਾਰ ਜਿਹੜੇ ਉਹਨਾਂ ਨੇ ਦੇਣਗੀਆਂ ਲੱਖ ਰੁਪਈਆ, ਉਹ ਤੁਸੀਂ ਰੱਖ ਲਿਓ।
ਅੱਛਾ, ਅ, ਮਤਲਬ ਹੁਣ ਮੇਰੇ ਲੱਖ ਤੋਂ ਹੋ ਜੂਗੀ ਸ਼ੁਰੂਆਤ।
ਹਾਂਜੀ, ਇਦਾਂ ਹੋਊਗਾ ਨਾ? ਆ ਹਾਂਜੀ, ਲੱਖ ਤੋਂ ਸ਼ੁਰੂਆਤ ਹੋ ਜੂਗੀ ਤੁਹਾਡੀ।
ਅੱਛਾ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ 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 ਨਹੀਂ, thank you, ਮੈਂ ਬਹੁਤ ਦੂਰ ਜਾਣਾ।
ਤੇ ਨਾਲੇ ਮੇਰੀ ਗੱਲ ਸੁਣੋ, ਮੇਰੇ ਘਰ ਵਾਲੇ ਦਾ ਗੁੱਸਾ ਨਾ ਕਰਿਓ ਕਿਤੇ, ਗੁੱਸਾ ਕਰਕੇ ਮੁੜ ਕੇ ਆਓ ਹੀ ਨਾ।
ਸਾਡਾ ਤਾਂ ਰੋਜ਼ ਦਾ ਹੀ ਕੰਮ ਹੈ ਜੀ, ਸਾਡੀ ਤਾਂ ਕੁੱਤੇ ਖਾਣੀ ਹੁੰਦੀ ਰਹਿੰਦੀ ਹੈ, ਕੰਮ ਹੀ ਇਹੋ ਜਿਹਾ ਨਾ ਜੀ, ਪਰ ਅਸੀਂ ਕਦੇ ਦਿਲ ਤੇ ਲਾਈ ਨਹੀਂ ਗੱਲ।
ਹਾਂ ਨਾ ਚਲੋ ਕੋਈ ਗੱਲ ਨਹੀਂ।
ਹਾਂ ਆ ਤੇ ਮੈਂ ਇਦਾਂ ਕਹਿ ਰਹੀ ਸੀ, ਜਦੋਂ ਤੁਹਾਡੀ ਪੇਮੈਂਟ ਆ ਗਈ ਨਾ, ਪਹਿਲਾ ਕੰਮ ਪਤਾ ਕੀ ਕਰਿਓ, ਇਦਾਂ ਦਾ ਪਰਸ ਲੈ ਲਿਓ ਪਚਵੰਜਾ ਹਜ਼ਾਰ ਦਾ, ਇਹ ਫੈਂਡੀ ਦਾ, ਉਹ ਚੱਕ ਕੇ ਨਾ ਬੰਦੇ ਦੀ ਠੁੱਕ ਜੀ ਬਣ ਜਾਂਦੀ ਆ।
ਚਲੋ ਠੀਕ ਆ ਭਾਈ।
ਅੱਛਾ ਨਾ, ਪਹਿਲਾਂ ਤਾਂ ਮੈਂ ਉਹੀ ਲੈ ਕੇ ਆਉਂਗੀ ਜਿਹੜੇ ਤੇ ਮੈਂ ਤੇਰੇ ਉਹਦੇ ਦੇਖੀ ਨਹੀਂ ਤੇ ਕੱਪੜੇ ਪਾਏ ਹੋਏ।
ਹਾਂਜੀ, ਓਕੇ, ਠੀਕ ਹੈ ਜੀ।
ਹਾਂ, ਪਜਾਮਾ ਜਿਹਾ ਪਾ ਰੱਖਿਆ ਸੀ ਜਿਹੜਾ।
ਹਾਂ, ਕੋਈ ਨਾ, ਲੈ ਆਇਓ।
ਉਹ ਉਹ ਮੈਂ ਤੈਨੂੰ ਨਾਲੇ ਲੈ ਕੇ ਜਾਊਂ ਜਦੋਂ ਲੈ ਕੇ ਆਊਂ ਕੱਪੜੇ।
ਆਹ ਸੂਟ ਵੀ ਮੈਨੂੰ ਗਿਫਟ ਕੀਤਾ ਸੀ ਬ- ਕਿਸੇ ਕੁੜੀ ਨੇ, ਉਹਦੀ ਬੁਟੀਕ ਹੈ, ਉਹਦਾ ਕੰਮ ਬਣ ਗਿਆ ਸੀ।
ਅੱਛਾ, ਗਿਫਟ ਵੀ ਕਰ ਦਿੰਦੀਆਂ ਨੇ ਕੁੜੀਆਂ?
ਹਾਂ ਹਾਂਜੀ, ਉਹ ਤੁਹਾਡਾ ਬੇਟਾ ਬੁਲਾ ਰਿਹਾ I think. Okay ਜੀ।
ਉਹ ਤਾਂ ਭਾਈ ਪਤਾ ਨਹੀਂ ਕੀ ਕਹਿ ਰਿਹਾ ਹੈਗਾ।
ਦੇਖ ਲਿਆ ਮਾਮਾ ਜੀ, ਪਚਵੰਜਾ ਹਜ਼ਾਰ ਦਾ ਤਾਂ ਅਗਲੀ ਪਰਸੇ ਚੱਕੀ ਫਿਰਦੀ ਐ, ਕਿੰਨੇ ਪੈਸੇ ਕਮਾਉਂਦੀ ਹੋਊਗੀ ਤੁਸੀਂ ਆਪੇ ਦੇਖੋ।
ਲੱਗਦਾ ਤਾਂ ਹੈ ਭਾਈ, ਬਾਕੀ ਦੇਖੀ ਜਾਊ। ਚੱਲ ਹੁਣ ਆਪਾਂ ਤਾਂ ਸਿੜਤਾ ਖੂਹ ਚ ਦਸ ਹਜ਼ਾਰ ਤੇਰਾ ਕਰਕੇ ਪੁੱਤ।
ਖੂਹ 'ਚ ਤਾਂ ਕਿਉਂ ਡਿੱਗ ਗਿਆ ਮਾਮਾ ਜੀ? ਤੁਸੀਂ ਵੀ ਉਹ ਬਸ ਉਹ ਜੱਸੇ ਵਾਲੀਆਂ ਗੱਲਾਂ ਲਾਗੇ ਕਰਨ, ਉਹ ਵੀ ਭਕਾਈ ਮਾਰਦਾ ਰਹਿੰਦਾ। ਖੂਹ 'ਚ ਨਹੀਂ ਡਿੱਗਿਆ ਤਾਂ ਤੁਹਾਡੀ ਮੰਨ ਲਓ ਅੱਜ ਤੋਂ ਕਿਸਮਤ ਖੁੱਲ ਗਈ।
ਚਲੋ ਠੀਕ ਆ ਪੁੱਤ, ਵਧੀਆ।
ਹੁਣ ਤਾਂ ਤੁਸੀਂ ਬਸ ਵੱਡੀਆਂ ਵੱਡੀਆਂ ਕੋਠੀਆਂ ਤੇ ਕਾਰਾਂ ਦੇ ਸੁਪਨੇ ਦੇਖਿਆ ਕਰੋ।
ਕੀ ਆ ਮੈਂ ਕੀ ਆ ਕੋਈ ਚੰਗੇ ਨਹੀਂ ਆਇਆ ਹਾਂ ਭਾਈ ਮੈਂ, ਆ ਕੰਮ ਬਣਨਾ ਹੋਵੇ ਹਨਾ।
ਹੋਰ ਮਾਮਾ ਲੈ ਮੈਂ ਕਹੀ ਤਾਂ ਜਾਂਦੀ ਆ, ਤੂੰ ਤਾਂ ਮੇਰਾ ਗੁਣ ਹੀ ਨਹੀਂ ਭੁੱਲਣਾ ਵੀ ਪ੍ਰੀਤ ਨੇ ਮੈਨੂੰ ਤਾਂ ਇੰਨਾ ਵਧੀਆ ਕੰਮ ਦਵਾਤਾ।
ਹੋਰ ਉੱਥੇ ਮਿੱਟੀ 'ਚ ਮਿੱਟੀ ਹੋਈ ਜਾਂਦੇ ਸੀ ਤਾਂ ਨਹੀਂ ਚਾਰ ਪੈਸੇ ਬਚਦੇ।
ਹਾਂ ਚੱਲ ਐਂ ਕਰੀ ਮਾਮਾ, ਹੁਣ ਜਿਵੇਂ ਇਹ ਕਹਿ ਕੇ ਗਈ ਹੈ ਨਾ ਪਿੰਡ ਚੋਂ ਦਸ ਦਸ ਬਾਰਾਂ ਬੰਦੇ ਕ- ਕਰ ਲਈ, ਨਾਲੇ ਉਹ ਤਾਂ ਜਿੰਨੇ ਵੱਧ ਕਰੇਗਾ ਉਹਨਾਂ ਤੇਰਾ ਜ਼ਿਆਦਾ ਫਾਇਦਾ ਹੈਗਾ।
ਕੋਈ ਨਹੀਂ, ਬੰਦੇ ਤਾਂ ਕਰ ਲਾਂਗੇ ਭਾਈ, ਫਿਰ ਮੈਂ ਫੋਨ ਕਰ ਦੂੰ ਤੁਹਾਨੂੰ ਬੰਦੇ ਕਰਕੇ ਹਨਾ।
ਉਹ ਜਿਹੜੇ ਬੰਦੇ ਪੈਸੇ ਦਿੰਦੇ ਨੇ ਉਹ ਆਪਣੇ ਕੋਲ ਹੀ ਆਉਣਗੇ ਸਾਰੇ, ਉਹ ਬਸ ਅੱਗੇ ਜੋੜੀ ਜਾਣਗੇ, ਉਹਨਾਂ ਦੇ ਪੈਸੇ ਉਹਨਾਂ ਕੋਲ ਹੀ ਆਈ ਜਾਣਗੇ, ਬਸ ਐਂ ਘੁੰਮਦੀ ਰਹਿੰਦੀ ਹੈ ਕਹਾਣੀ।
ਠੀਕ ਆ
ਕੰਮ ਤਾਂ ਕੋਈ ਵੱਡਾ ਨਹੀਂ, ਕੰਮ ਤਾਂ ਸੌਖਾ ਹੀ ਹੈ, ਨਾਲੇ ਇਹ ਧੁੱਪ 'ਚ ਮਰਨ ਨਾਲੋਂ ਤਾਂ ਚੰਗਾ ਹੀ ਹੈ।
ਠੀਕ ਆ ਠੀਕ ਆ ਠੀਕ ਠੀਕ ਆ। ਹਾਂ ਇਹ ਤਾਂ ਹੈ।
ਹੋਰ ਚਲੋ ਉਹ ਚਾਹ ਚੂ ਮੈਂ ਬਣਾਵਾਂ ਫਿਰ ਹੁਣ?
ਚਲੋ ਕੋਈ ਨਾ ਨਾ ਬਸ ਭਾਈ ਚਾਹ ਤਾਂ ਕਰ ਲਾ ਕੰਮ ਧੰਦਾ, ਕੋਈ ਨਾ।
ਚੱਲ ਠੀਕ ਹੈ।
ਸਤਿ ਸ੍ਰੀ ਅਕਾਲ ਬਾਈ,
ਸਤਿ ਸ੍ਰੀ ਅਕਾਲ ਭਾਈ।
ਹੋਰ ਕਿਵੇਂ, ਠੀਕ ਠਾਕ ਹੋ?
ਹਾਂ ਠੀਕ ਆ ਭਾਈ,
ਬਾਹਲੇ ਚਿਰ ਮਗਰੋਂ ਹੀ ਗੇੜਾ ਮਾਰਿਆ ਬਾਈ ਤੈਂ।
ਬਸ ਭਾਈ ਹੁਣ ਤੈਨੂੰ ਪਤਾ ਹੀ ਹੈ।
ਆ ਜਾਓ ਫਿਰ ਘਰੇ, ਚਾਹ ਬਣਾ ਲੈਨੇ ਆ।
ਨਾ ਕੋਈ ਨਾ, ਚਾਹ ਹੁਣੀ ਪੀ ਕੇ ਆਏ ਸੀਗੇ।
ਅੱਛਾ, ਹੋਰ ਪਰਿਵਾਰ ਸਾਰਾ ਠੀਕ ਠਾਕ ਹੈ?
ਹਾਂ ਠੀਕ ਆ ਭਾਈ, ਵਧੀਆ। ਬਸ ਮੈਨੂੰ ਹੋ ਗਏ ਦੋ ਦਿਨ ਆਏ ਨੂੰ ਭਾਈ।
ਕਦੋਂ ਆਇਆ ਸੀ ਬਾਈ? ਅੱਛਾ, ਤੇ ਚੱਲ ਤੂੰ ਕਿਹੜਾ ਬਗਾਨਾ ਹਨਾ, ਮੈਂ ਇੱਕ ਅਹ, ਤੈਨੂੰ ਗੱਲ ਜੀ ਦੱਸਣ ਲੱਗੀ ਸੀ
ਹਾਂ। ਅੱਛਾ ਅੱਛਾ, ਦੱਸੋ ਭਾਈ ਕੋਈ ਨਾ।
ਵੀ ਚਲੋ ਵੀ ਤੁਸੀਂ ਵਿਹਲੇ ਹੀ ਹੋ ਹਨਾ, ਕਿਹੜਾ ਕੋਈ ਕੰਮ ਕਰਦੇ ਹੋ।
ਹਾਂ।
ਇੱਕ ਬਾਹਲੀ ਵਧੀਆ ਕਿਸੇ ਨੇ ਸਕੀਮ ਦਿੱਤੀ ਆ, ਤੇ ਉਹਦੇ 'ਚ ਬਸ ਦਸ ਕੁ ਹਜ਼ਾਰ ਰੁਪਈਆ ਖਰਚਾ ਆਉਂਦਾ ਪਹਿਲਾਂ, ਤੇ ਉਹਦੇ 'ਚ ਕਮਾਉਣ ਨੂੰ ਬਹੁਤ ਕੁਛ ਹੈ, ਦਿਮਾਗ ਨਾਲ ਜਿੰਨਾ ਮਰਜ਼ੀ ਕਮਾ ਲੇ ਬੰਦਾ।
ਅੱਛਾ ਠੀਕ ਹੈ।
ਤੇ ਬਾਈ ਤੈਂ ਕੀ ਕਰਨਾ ਹੈ?
ਇੱਕ ਬਸ ਮੈਂਬਰ ਹੀ ਜੋੜਨੇ ਨੇ ਨਾਲ।
ਅੱਛਾ ਅੱਛਾ, ਠੀਕ ਹੈ।
ਮੈਂ ਆਖਿਆ ਬਗਾਨਿਆਂ ਨੂੰ ਕਿਉਂ ਜੋੜਾਂ, ਮੇਰੇ ਚੇਤੇ ਆ ਗਿਆ ਤੈਨੂੰ ਦੇਖਣ ਸਾਰ, ਮੈਂ ਕਿਹਾ ਮੈਂ ਤਾਂ ਬਾਈ ਨੂੰ ਦੱਸਦੀ ਆ, ਬਾਈ ਨੂੰ ਹੀ ਜੋੜ ਲੈਨੇ ਆ ਨਾਲ, ਤੇ ਅਸੀਂ ਕਮਾਵਾਂਗੇ ਤੂੰ ਵੀ ਕਮਾ ਲੇਗਾ।
ਉਹ ਤਾਂ ਗੱਲ ਤੁਹਾਡੀ ਠੀਕ ਆ ਭਾਈ, ਪਰ ਉਹ ਪ੍ਰੀਤੋ ਨੇ ਭਰਾਤਾ ਦਸ ਹਜ਼ਾਰ ਰੁਪਇਆ ਮੈਨੂੰ ਤਾਂ, ਉਹ ਲਵਾਤਾ ਮੈਂਬਰ ਜਾ।
ਹੂੰ ਅੱਛਾ ਬਾਈ, ਕਿਤੇ ਹੋਰ ਨਾ ਫਸ ਜੇ ਤੂੰ ਠੱਗੀ ਚ। ਆ ਪਤਾ ਤੈਨੂੰ ਕਿੰਨੇ ਕਹਿੰਦੀ ਸੀ?
ਦਸ ਹਜ਼ਾਰ ਰੁਪਇਆ ਭਰਿਆ ਭਾਈ।
ਤੈਂ ਤਾਂ ਦੱਸ ਭਰਿਆ, ਤੈਨੂੰ ਕਮਾਈ ਕਿੰਨੀ ਦੱਸਿਆ ਮਹੀਨੇ ਦੀ?
ਹੂੰ ਉਹ ਤਾਂ ਵੱਡੇ ਵੱਡੇ ਸੁਪਨੇ ਜੇ ਦੇ ਗਏ ਕਿਰਾਂ, ਕਹਿੰਦੇ ਲੱਖ ਰੁਪਇਆ, ਦੋ ਲੱਖ ਰੁਪਇਆ ਐਂ ਜੇ ਕਹਿੰਦੇ ਸੀ, ਫਿਰ ਪਤਾ ਨਹੀਂ।
ਢਾਈ ਲੱਖ ਤਾਂ ਇਹ ਕਮਾਊਗੀ ਪ੍ਰੀਤੋ।
ਅੱਛਾ, ਮੇਰੇ ਪੈਸਿਆਂ ਚੋਂ?
ਆਹੋ, ਤੇਰੇ ਪੈਸਿਆਂ ਚੋਂ।
ਅੱਛਾ,
ਪਰ ਮੇਰੀ ਸੋਚ ਇਹੀ ਜਿਹੀ ਨਹੀਂ ਹੈਗੀ ਵੀ ਮੈਂ ਕਿਸੇ ਦੀ ਕਮਾਈ ਖਾਵਾਂ। ਮੈਂ ਤਾਂ ਇਹ ਕਹਿਨੀ ਆ, ਆਪਦਾ ਹੱਕ ਖਾ ਕੇ ਮਰ ਜਾਈਏ, ਉਹੀ ਬਹੁਤ ਆ।
ਠੀਕ ਹੈ,
ਜੇ ਤੂੰ ਸਿੱਧਾ ਉਹਨਾਂ ਦੇ ਨਾਲ ਜੁੜੇਗਾ। ਉਹ ਕੁੜੀ ਮੇਰੇ ਕੋਲੇ ਵੀ ਆਈ ਸੀ, ਜੇ ਕਿਤੇ ਪਹਿਲਾਂ ਪਤਾ ਹੁੰਦਾ ਮੈਂ ਮਿਲਿਆ ਦਿੰਦੀ।
ਓਕੇ, ਹਾਂ,
ਮੈਂ ਤਾਂ ਆ ਸਾਡਾ ਦੂਜਿਆਂ ਦਾ ਮੁੰਡਾ, ਮੈਂ ਨਹੀਂ ਗੱਲ ਕੀਤੀ, ਮੈਂ ਤੇ ਸਿੱਧਾ ਉਹਨੂੰ ਦੱਸਤਾ ਵੀ ਭਾਈ ਤੂੰ ਪੜਿਆ ਲਿਖਿਆ, ਤੂੰ ਕੁੜੀ ਨਾਲ ਗੱਲ ਕਰ ਲੈ ਇਹਦੇ ਨਾਲ, ਮੈਡਮ ਨਾਲ, ਤੇ ਆਪਦਾ ਜਿਵੇਂ ਕਹਿੰਦੀ ਆ ਉਵੇਂ ਕਰ ਲਾ।
ਹੂੰ ਹੂੰ ਠੀਕ ਹੈ, ਅੱਛਾ,
ਸਿੱਧਾ ਉਹਦੇ ਨਾਲ ਗੱਲ ਕਰਾ ਕੇ ਮੈਂਬਰ ਬਣਾਤਾ।
ਹੂੰ,
ਉਹਨੇ ਦਸ ਹਜ਼ਾਰ ਰੁਪਇਆ ਲੈ ਲਿਆ, ਪਰ ਉਹਨੂੰ ਢਾਈ ਲੱਖ ਲੈਦਾ ਆਉਣਾ, ਪੰਜ ਲੱਖ ਰੁਪਇਆ ਮਹੀਨੇ ਦਾ ਆਊਗਾ।
ਓਕੇ, ਠੀਕ ਹੈ।
ਹਾਂ
ਚੱਲ ਭਾਈ ਐਂ ਕਰਾਂਗੇ ਫਿਰ, ਹੁਣ ਮੈਂ ਆਪਦਾ ਤੁਹਾਨੂੰ ਲਿਖਿਆਤਾ ਸੀ ਇੱਧਰ ਨਾ, ਤੇਰੀ ਭਰਜਾਈ ਦਾ ਤੇਰੇ ਕੰਨੀ ਕਰਾ ਦਿਆਂ ਕੋਈ ਨਾ, ਦਸ ਹਜ਼ਾਰ ਰੁਪਏ ਹੀ ਆ, ਇਧਰੋਂ ਆਉਣ ਦੇ ਕੋਈ ਨਾ।
ਹਾਂ, ਫਿਰ ਐਂ ਕਰ ਲੈ ਬਾਈ, ਕਿੱਥੇ ਤਾਂ ਇਕੱਠਿਆਂ ਦੀ ਕਮਾਈ ਆਵੇ, ਕਿੱਥੇ ਅੱਡ ਅੱਡ ਆਵੇ, ਉਹਦਾ ਵੀ ਨਾਲ ਲੱਗਦੇ ਹੱਥ ਕਰ ਹੀ ਦੇ ਕੰਮ, ਦਸ ਹਜ਼ਾਰ ਭਰਜਾਈ ਦਾ ਭਰ ਦੇ।
ਹਾਂ, ਹੂੰ ਚੱਲ ਕੋਈ ਨਾ ਫਿਰ, ਹੁਣ ਤਾਂ ਹੈ ਨਹੀਂ, ਹੁਣ ਤਾਂ ਭਰਤੇ ਲਿਆਉਂਗਾ ਫਿਰ, ਆ ਜੂ ਇੱਕ ਅੱਧੇ ਦਿਨ ਚ ਮੈਂ, ਕੋਈ ਨਾ ਤੁਹਾਡੇ ਕੰਨੀ ਫੜਾ ਜੂੰ ਦਸ ਹਜ਼ਾਰ ਰੁਪਇਆ।
ਹਾਂ ਐਂ ਕਰੀ ਬਾਈ, ਪ੍ਰੀਤੋ ਕੋਲੇ ਗੱਲ ਨਾ ਕਰੀ, ਸਾਡੀ ਥੋੜੀ ਜਿਹੀ ਘੱਟ ਬਣਦੀ ਆ।
ਨਾ ਨਾ, ਮੈਂ ਤਾਂ ਗੱਲ ਕਾਹਦੇ ਵਾਸਤੇ ਕਰਨੀ ਆ।
ਹਾਂ ਤੂੰ ਆਪ ਹੀ ਸਿਆਣਾ, ਸਿਆਣੇ ਤਾਂ ਸਿਆਣੀ ਗੱਲ ਹੁੰਦੀ ਆ।
ਹਾਂ,
ਨਾਲੇ ਆਏ ਆ, ਜੇ ਤੂੰ ਗੱਲ ਕਰੇਗਾ ਤੇਰਾ ਵੀ ਬਾਈ ਫਰਕ ਪਊਗਾ, ਆਖੂਗੀ ਮਾਮਾ ਤਾਂ ਤੂੰ ਸਾਡਾ ਹੈਗਾ, ਹੈਨਾ, ਤੇ ਫਿਰ ਵੀ ਚਾਚੇ ਤਾਏ ਤਾਂ ਚਾਚੇ ਤਾਈ ਹੁੰਦੇ ਹਨਾ।
ਹੂੰ, ਆਹੋ, ਹਾਂ, ਇਹ ਤਾਂ ਗੱਲ ਠੀਕ ਆ। ਹਾਂ, ਨਾ ਨਾ ਕੋਈ ਨਾ,
ਵੀਰ ਬਣ ਕੇ ਗੱਲ ਨਾ ਕਰੀ ਊਂ। ਹਾਂ ਚੁੱਪ ਕੀਤੇ ਤੂੰ ਮੈਂਬਰ ਉਧਰ ਬਣਾ ਦੀ, ਤੇ ਆਪਦਾ ਤੇਰੀ ਕਮਾਈ ਭਾਈ ਤੇਰੇ ਖਾਤੇ ਆਉਣੀ ਆ।
ਨਾ ਕੋਈ ਨਾ, ਕੋਈ ਨਾ, ਨਾ ਨਾ, ਬਸ ਮੈਂ ਚਾਹ ਹੁਣੀ ਪੀ ਕੇ ਆਇਆ ਸੀ, ਮੈਂ ਇੱਧਰ ਜਵਾਕ ਜੀ ਨੂੰ ਦੇਖਣ ਆ ਗਿਆ, ਮੈਂ ਕਿਹਾ ਪਤਾ ਨਹੀਂ ਕਿੱਧਰ ਨੂੰ ਭੱਜ ਗਿਆ ਖੇਡਦਾ ਖੇਡਦਾ, ਨਾਲ ਆਇਆ ਹੋਇਆ ਨਾ।
ਹਾਂ ਚਾਹ ਤਾਂ ਬਣਾ ਲੈਨੇ ਬਾਈ। ਅੱਛਾ ਹਾਂ, ਅੱਛਾ ਅੱਛਾ ਅੱਛਾ, ਛੁੱਟੀਆਂ ਨਹੀਂ ਆ, ਠੀਕ ਹੈ, ਚੰਗਾ ਬਾਈ।
ਹਾਂ ਹਾਂ ਜੀ ਹਾਂ, ਕੋਈ ਨਾ ਕੋਈ ਨਾ। ਸਾਰੇ ਪਿੰਡ ਤੇ ਮੈਨੂੰ ਤਾਂ ਲੱਗਦਾ ਭੂਤ ਸਵਾਰ ਹੋਇਆ ਪਿਆ ਪੈਸੇ ਕਮਾਉਣ ਦਾ, ਹਨਾ। ਚੱਲ ਕੋਈ ਨਾ, ਆਪਾਂ ਨੂੰ ਕੀ ਲੈਣਾ।
ਮਾਮਾ ਫਿਰ ਵਿਹੜੇ 'ਚ ਫਰਸ਼ ਲਾਇਆ ਨਹੀਂ ਹਲੇ ਹੈ?
ਫਾਰਸ ਤਾਂ ਟਾਇਲ ਟੂਲ ਜੀ ਤਾਂ ਲਿਆਂਦੀ ਪਈ ਆ, ਮਿਸਤਰੀ ਨਹੀਂ ਮਿਲ ਰਿਹਾ ਗਾ।
ਹਾਂ, ਮਿਸਤਰੀਆਂ ਦੀ ਖਿੱਚ ਵਾਲੀ ਹੋ ਰਹੀ ਆ ਹੁਣ।
ਖਿੱਚ ਜੀ ਖਾਸੀ ਹੋਈ ਪਈ ਆ। ਹਾਂ, ਮਿਲ ਜੂ ਇੱਕ ਦੋ ਦਿਨਾਂ ਤਾਈਂ, ਕੋਈ ਨਹੀਂ ਲਾ ਲਾਂਗੇ।
ਹਾਂ, ਅਗਲਾ ਹਰੇਕ ਕਹਿੰਦਾ ਵੀ ਕਣਕ ਕਰਕੇ, ਕਣਕ ਕਿਉਂ ਹਲੇ ਵੀ ਵੱਢਣੀ ਹੈ ਨਹੀਂ, ਵਿਹਲੇ ਆ, ਚੱਲ ਐਂ ਅਗਲਾ ਹਰੇਕ ਸੋਚ ਜਾਂਦਾ ਵੀ ਮਿਸਤਰੀ ਲਾ ਲਈਏ।
ਹਾਂ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ, ਮੈਂ ਕਿਹਾ ਵਿਹਲਾ ਵੀ ਤੁਰਿਆ ਫਿਰਦਾ ਹੀ ਆ, ਖੇਤੀ ਦਾ ਕੰਮ ਤਾਂ ਹੁਣ ਤੈਨੂੰ ਵੀ ਪਤਾ ਕਿੰਨਾ ਕੁ ਹੈਗਾ।
ਹੂੰ ਹੂੰ ਹੂੰ
ਤੂੰ ਉਹ ਕੰਮ ਜਿਹਾ ਕਰ ਲਗਾ ਇੱਕ
ਹੂੰ ਕਿਹੜਾ?
ਆ ਜਿਹੜਾ ਆ ਸਮਾਨ ਜਿਹਾ ਵੇਚਣਾ ਹੁੰਦਾ ਪਿੰਡਾਂ 'ਚ, ਉਹ ਦਸ ਕੁ ਹਜ਼ਾਰ ਰੁਪਈਆ ਲੱਗਦਾ ਗਾ ਕੇਰਾਂ, ਉਹ ਤੋਂ ਬਾਅਦ ਆਈ ਜਾਂਦੇ ਆ ਵੀਹ ਤੀਹ ਹਜ਼ਾਰ ਰੁਪਈਆ ਮਹੀਨਾ, ਲੱਖ ਰੁਪਈਆ ਮਹੀਨਾ।
ਉਹ ਹੁਣ ਭਲਾ ਮਾਮਾ ਯਾਰ ਆਪਾਂ ਭਾਂਡੇ ਵੇਚਦੇ ਸੋਹਣੇ ਲੱਗਦੇ ਆ, ਬਰਗਰ ਬੁਰਗਰ ਵੇਚਦੇ ਸੋਹਣੇ ਲੱਗਦੇ ਆ ਭਲਾ ਪਿੰਡਾਂ 'ਚ?
ਉਹ ਤਾਂ ਤੇਰੀ ਗੱਲ ਠੀਕ ਹੈ, ਬਰਗਰ ਤਾਂ ਕਿਹੜੇ ਵੇਚਣੇ ਨੇ, ਨਾਲ ਉਹ ਮਾੜੇ ਮੋਟੇ ਬੰਦੇ ਬੁੰਦੇ ਜੇ ਜੋੜਨੇ ਆਗੇ।
ਉਹ ਅੱਛਾ, ਤੂੰ ਕਿਹਦੇ ਮਗਰ ਲੱਗ ਗਿਆ?
ਮਾਂਗਰ ਤਾਂ ਮੈਂ ਕਿਹਦੇ ਲੱਗਣਾ ਸੀ, ਆਪਣੀ ਪ੍ਰੀਤ ਨੇ ਕਿਹਾ ਸੀਗਾ, ਉਹ ਕੁੜੀ ਆਈ ਸੀਗੀ, ਉਹ ਕਹਿੰਦੀ ਸੀ ਵੀ ਤੁਸੀਂ ਕਮਾਓ ਪੈਸੇ, ਤੁਹਾਨੂੰ ਵਧੀਆ ਪੈਸੇ ਬਣਿਆ ਕਰਨਗੇ।
ਹਾਂ, ਉਹ ਤੂੰ ਕੋਈ ਰੁਪਈਆ ਦੇ ਤਾਂ ਨਹੀਂ ਦਿੱਤਾ?
ਨਾ, ਇਹ 'ਚ ਹੈਰਾਨ ਹੋਣ ਵਾਲੀ ਕੀ ਗੱਲ ਹੈ, ਦੇ ਤਾਂ ਦਸ ਹਜ਼ਾਰ ਰੁਪਇਆ, ਮੈਂ ਕੰਮ ਤੇ ਹੀ ਲਾਇਆ, ਮੈਂ ਕਿਹੜਾ ਖੂਹ 'ਚ ਸਿੱਟੇ ਨੇ।
ਓਏ ਮਾਮਾ, ਮਾਮਾ, ਉਹ ਮਾਮਾ ਤੂੰ ਪੁੱਛ ਤਾਂ ਲੈਂਦਾ ਮੈਨੂੰ ਇੱਕ ਵਾਰੀ।
ਲੈ।
ਮੋਮੋ ਠਗਣੀਆਂ ਦਾ ਟੋਲਾ ਹੈ ਆ, ਤੇਰੇ ਵਾਲੀ ਨੂੰਹ ਨੇ ਵੀ ਦਸ ਹਜ਼ਾਰ ਰੁਪਈਆ ਦੇਤਾ ਉਹਨਾਂ ਨੂੰ, ਕੋਈ ਰੁਪਈਏ ਰੁਪਈਏ ਨਹੀਂ ਆਉਂਦੇ।
ਅੱਛਾ,
ਹਾਂ, ਮੈਥੋਂ ਖਾ ਕੇ ਹਟੀ ਆ ਹੁਣ ਛੱਤਰ, ਥੋੜਾ ਟਾਈਮ ਹੋ ਗਿਆ, ਮੈਨੂੰ ਤਾਂ ਦੱਸਿਆ ਹੀ ਨਹੀਂ ਉਹਨੇ। ਮੈਨੂੰ ਤਾਂ ਬਾਅਦ ਚ ਪਤਾ ਲੱਗਿਆ, ਇੱਕ ਦਿਨ ਉਹ ਆ ਗਈ ਕੱਲ ਮੇਰੇ ਉਹਤੇ, ਮਤਲਬ ਮੈਂ ਉਰੇ ਹੈਗਾ ਹੈਗਾ ਦੀ ਘਰੇ, ਉਹ ਆਪ ਹੈ ਨਹੀਂ ਤੀ।
ਮੈਨੂੰ ਵੀ ਕਿਹਾ ਸੀ ਐਂ ਤਾਂ ਪ੍ਰੀਤ ਨੇ, ਕਹਿੰਦੀ ਜੱਸੇ ਨੂੰ ਨਾ ਦੱਸੀ।
ਤੂੰ ਨਾ ਦਸ ਹਜ਼ਾਰ ਰੁਪਈਏ ਦੀ ਹੁਣ ਝਾਕ ਕਰੀ, ਉਹ ਤਾਂ ਡੁੱਬ ਗਏ।
ਚੱਲ ਕੋਈ ਨਾ, ਫਿਰ ਹੁਣ ਦੇਖੀ ਜਾਊ ਜਿਹੜਾ ਕੁਛ ਹੁਣ ਹੋ ਗਿਆ।
ਹੋ ਗਿਆ ਨਾਲੇ ਹੋਰ ਯਾਰ ਮਾਮਾ, ਪਤਾ ਨਹੀਂ ਕਿਹੜੀ ਦੁਨੀਆ 'ਚ ਰਹਿੰਦੇ ਹੋ, ਅਕਲਾਂ ਤੇ ਪੜਦੇ ਪੈ ਰਹੇ ਨੇ, ਐਂ ਕਦੇ ਰੁਪਈਏ ਭਲਿਆ ਕਰਦੇ ਨੇ?
ਹਾਂ,
ਲੈ ਆਪਣੇ ਦਸ ਘਰ ਨੇ, ਲੈ ਦਸਾਂ ਨੂੰ ਇੱਕ ਦੂਜੇ ਦੇ ਮਗਰ ਲਾ ਦੇ, ਐਂ ਕਿਵੇਂ ਰੁਪਈਏ ਮਿਲ ਜਾਣਗੇ ਭਲਾ?
ਉਹ ਤਾਂ ਹੁਣ ਲਾਲਚੀ ਵੱਡੇ ਦਿੱਤੇ ਸੀ, ਉਹ ਤਾਂ ਕਹਿੰਦੇ ਹਫ਼ਤੇ ਦੇ ਵਿੱਚ ਤੁਹਾਨੂੰ ਪੈਸੇ ਆ ਜਾਣਗੇ, ਪਤਾ ਨਹੀਂ ਪੰਜ ਤਰੀਕ ਨੂੰ, ਪੰਜ ਤਰੀਕ ਨੂੰ ਆ ਜਾਣਗੇ ਕਹਿੰਦੀ ਤੁਹਾਨੂੰ ਪੈਸੇ।
ਹੂੰ, ਐਂ ਵੀ ਕਿਹਾ ਹੋਊ ਵੀ ਰੂਬੀ ਕੌਣ ਕਢਾ ਲਈ, ਐਂ ਵੀ ਕਿਹਾ ਹੋਊ ਵੀ ਜਹਾਜ਼ ਤੇ ਚੜਾ ਦਾਂਗੇ।
ਹਾਂ, ਸਾਰਾ ਕੁਛ ਹੀ ਕਹਿੰਦੇ ਸੀ।
ਐਂ ਕਹਿੰਦੇ ਨੇ, ਐਂ ਕਹਿੰਦੇ ਨੇ, ਐਂ ਐਂ ਕਹਿੰਦੇ ਨੇ, ਗੱਲਾਂ ਗੱਲਾਂ 'ਚ ਤਾਂ ਅੰਬਾਨੀ ਦੇ ਬਰਾਬਰ ਕੁਰਸੀ ਤੇ ਬਿਠਾ ਦਿੰਦੇ ਨੇ ਉਹ। ਕੰਮ ਕੀ ਆ ਉਹਨਾਂ ਦਾ? ਆਹੀ ਹੈ।
ਓਏ ਬਹੂ ਤੋਂ ਫੋਨ ਫਾਨ ਲੈ ਲਾ ਫਿਰ, ਉਹਦਾ ਨੰਬਰ ਵੀ ਹੈਗਾ ਗਾ, ਦਸ ਹਜ਼ਾਰ ਤਾਂ ਮੁੜ ਆਊਗਾ।
ਉਹ ਨਾ ਤਾਂ ਤੇਰਾ ਮੁੜੇ ਨਾ ਬਹੂ ਦਾ ਮੁੜੇ, ਉਹਦਾ ਕੀ ਮੁੜਿਆ ਖੜਿਆ ਭਲਾ?
ਆਹ ਕੀ ਕਰ ਲਿਆ, ਮੈਂ ਤਾਂ ਠੀਕਰ ਹੀ ਵੱਜ ਗਿਆ ਦਿਮਾਗ ਤੇ। ਚੱਲ ਹੁਣ ਤੂੰ ਨਾ ਘਰੇ ਲੜੀ ਜਾਈਂ, ਗਿਆ ਤਾਂ ਗਿਆ ਸਹੀ।
ਉਹ ਕਾਹਨੂੰ, ਉਹਦਾ ਖਾ ਗਈ ਛੱਤਰ ਮੈਥੋਂ।
ਉਹ ਉਹ ਤਾਂ ਖਾ ਗਈ, ਹੁਣ ਮੇਰੇ ਵਾਲੇ ਪੈਸੇ ਪਿੱਛੇ ਨਾ ਲੜੀ ਜਾਈਂ। ਕੋਈ ਨਾ, ਗਿਆ ਤਾਂ ਗਿਆ ਸਹੀ ਦਸ ਹਜ਼ਾਰ, ਫਿਰ ਹੋਰ ਕੀ ਹੱਲ ਹੈਗਾ। ਹੂੰ
ਵਾਹ ਮਾਮਾ ਤੇਰੇ, ਇਹੋ ਜਿਹੇ ਬੰਦਿਆਂ ਦੇ ਮਗਰ ਨਹੀਂ ਲੱਗੇ ਕਰਦੇ ਅੱਜ ਤੱਕ। ਅੱਜ ਕੱਲ੍ਹ ਤਾਂ ਦੁਨੀਆ ਭਲਾ ਹੱਥਾਂ ਤੇ ਹੱਥ ਮਾਰਦੀ ਫਿਰਦੀ ਆ ਮਾਮਾ।
ਊਂ ਗੱਲ ਲੱਗਦੀ ਤਾਂ ਹੈ ਨਹੀਂ ਸੀ ਇਹ ਜੀ ਵੀ,
ਹਾਂ, ਲੱਗਦੀ ਨਹੀਂ ਤੀ ਮੂੰਹ ਮੱਥਾ ਦੇਖ ਕੇ ਭੋਲੀਆਂ ਹੀ ਲੱਗਦੀਆਂ ਹੁੰਦੀਆਂ ਨੇ ਮਾਮਾ ਇਹ ਪਹਿਲਾਂ।
ਭੋਲੀ ਜੀ ਲੱਗੀ ਮੈਨੂੰ ਤਾਂ ਭਾਈ।
ਹੈਂ, ਉਦੋਂ ਬਾਅਦ ਧਰਦੀਆਂ ਨੇ ਗਲ ਤੇ ਗੋਡਾ।
ਹਾਂ,
ਹਲੇ ਤਾਂ ਦਸ ਹਜ਼ਾਰ ਤੈਨੂੰ ਪੰਜ ਤਰੀਕ ਨੂੰ ਐਂ ਕਹਿੰਦੀ ਦਸ ਹੋਰ ਦੇ ਦੇ, ਫਿਰ ਕਹਿੰਦੀ ਪੰਜ ਕੁ ਹੋਰ ਦੇ ਦੇ। ਜਿੰਨਾ ਚਿਰ ਤੂੰ ਆਪ ਨਾ ਜਵਾਬ ਦਿੰਦਾ ਉਨਾ ਚਿਰ ਥੋੜੀ ਲੈਣੋਂ ਹਟਦੀ ਤੀ ਪੈਸੇ ਉਹ।
ਕੋਈ ਨਾ, ਫਿਰ ਉਹਨੂੰ ਕਿਹੜਾ ਪਤਾ ਹੈਗਾ ਵੀ ਆਪਾਂ ਉਹ ਕਰ ਗਏ, ਫੋਨ ਫਾਨ ਕਰੂਗੀ ਕਦੇ, ਪਰ ਮੇਰਾ ਤਾਂ ਨੰਬਰ ਵੀ ਨਹੀਂ ਲਗਾਈ ਉਹ।
ਚੱਲ ਜੇ ਆਈ ਘਰੇ ਕੋਈ ਨਾ ਕਰਾਂਗੇ ਉਹਦੇ ਨਾਲ ਗੱਲ, ਚਾਰ ਬੰਦੇ ਇਕੱਠੇ ਕਰਾਂਗੇ, ਬੇਸ਼ੱਕ ਥਾਣੇ 'ਚ ਰਪਟ ਦੇਣੀ ਪੈ ਜੇ।
ਪ੍ਰੀਤ ਕੋਲ ਹੀ ਆ। ਹਾਂ, ਚੱਲ ਤੂੰ ਕਰ ਲਈ ਭਾਈ, ਪਰ ਘਰੇ ਕਲੇਸ਼ ਨਾ ਕਰੀ ਹੁਣ।
ਘਰੇ ਦਾ ਕਾਹਦੇ ਵਾਸਤੇ ਕਲੇਸ਼ ਕਰਨਾ? ਅੰਨੇ ਨੂੰ ਟੱਕਰ ਗਿਆ ਅੰਨੇ- ਇੱਕ ਅੰਨਾ ਇੱਕ ਕੋੜੀ, ਰਾਮ ਮਲਾਈ ਜੋੜੀ, ਉਹ ਗੱਲ ਹੋਈ ਪਈ ਐ। ਉਹ ਤਾਂ ਹੈਗੀ ਤੀ ਬੁੱਝ ਜਹੀ ਜੀ ਹੈਗੀ ਤੀ, ਉੱਤੋਂ ਮਾਮਾ ਤੂੰ ਉਹਦੀਆਂ ਗੱਲਾਂ 'ਚ ਆ ਗਿਆ।
ਹੋਰ ਮੈਨੂੰ ਭਾਈ ਹੁਣ ਕੀ ਪਤਾ ਸੀ, ਮੈਂ ਕਿਹੜਾ ਪੜ੍ਹਿਆ ਲਿਖਿਆ ਗਾ। ਮੈਂ ਤਾਂ ਜਿਵੇਂ ਕਹਿਤਾ ਮਗਰ ਲਾ ਕੇ, ਮੇਰੇ ਕੋਲ ਤਾਂ ਦਸ ਹਜ਼ਾਰ ਸੀ ਜੇਬ 'ਚ, ਮੈਂ ਚੱਕ ਕੇ ਉਹਦੀ ਫੜਾਤਾ।
ਉਹ ਸਹੁੰ ਲੱਗੇ ਐਡੀ ਬੁੱਝ ਦਿਮਾਗ ਦੀ ਐ, ਐਡੀ ਬੁੱਝ ਦਿਮਾਗ ਦੀ ਐ ਨਾ, ਛੱਡ ਦੇ ਗੱਲਾਂ। ਕੋਈ ਜਿੱਥੇ ਮਰਜ਼ੀ ਮਗਰ ਲਾ ਲੇ ਉੱਥੇ ਹੀ ਲੱਗ ਜਾਂਦੀ ਐ।
ਉਹਨੂੰ ਪਾ ਦੇ ਜਾ ਕੇ ਕੁਛ, ਟੌਂ ਟੌਂ ਕਰੀ ਜਾਂਦਾ ਗਾ।
ਉਹਨੇ ਤਾਂ ਕਰਨੀ ਐ ਟਾਊਂ ਟਾਊਂ।
ਹਾਂ,
ਹਾਂ, ਜਿਹੜੇ ਚਾਰ ਰੁਪਈਏ ਆਉਂਦੇ ਨੇ ਤੁਸੀਂ ਐਂ ਖਵਾ ਦਿਆ ਕਰੋ, ਪਹਿਲਾਂ ਉਹਨੇ ਖਵਾ ਤੇ ਹੁਣ ਤੈਂ ਲਾ ਤੇ ਲੱਲਰ।
ਉਹ ਚੱਲ ਕੋਈ ਨਾ ਫਿਰ, ਹੁਣ ਹੁਣ ਕਿਹੜਾ ਮੁੜਦੇ ਆ, ਹੁਣ ਕਲੇਸ਼ ਕਰੇ ਤਾਂ ਕੀ ਮੁੜ ਜਾਣਗੇ, ਕੋਈ ਨਾ।
ਆ ਗਈ ਘਰੇ, ਵੜ ਗਈ?
ਓਹੋ, ਪੋਛਾ ਕਾਹਨੂੰ ਚੱਕੀ ਜਾਂਦੇ ਹੋ ਜੀ? ਪੋਚਾ ਤਾਂ ਮੈਂ ਹੁਣੀ ਲਾ ਕੇ ਹਟੀ ਆ।
ਪੋਚਾ ਨਹੀਂ ਚੱਕਦਾ ਹੈਗਾ, ਤੇਰੇ ਗਿੱਟੇ ਕੁੱਟੂਗਾ।
ਮੇਰੇ ਗਿੱਟੇ ਕੁੱਟੂਗਾ?
ਹਾਂ।
ਮੇਰੀ ਗੱਲ ਸੁਣੋ, ਆ ਪੋਚੇ ਪੁੱਚੇ ਵਾਲੀਆਂ ਗੱਲਾਂ ਛੱਡ ਦੋ ਹੁਣ। ਨਾਲੇ ਮੈਂ ਇੰਨੀ ਵੀ ਗਿਰੀ ਹੋਈ ਨਹੀਂ ਵੀ ਜੇ ਮੇਰੇ ਕੋਲ ਪੈਸਾ ਆ ਗਿਆ ਨਾ, ਮੈਂ ਪੋਚੇ ਤੁਹਾਡੇ ਤੋਂ ਲਵਾਉਂਗੀ, ਠੀਕ ਆ?
ਹਾਏ ਓਏ ਹਾਏ ਓਏ, ਐਡਾ ਮੋਟਾ ਦਿਮਾਗ ਕਾਹਤੋਂ ਲਾਤਾ ਰੱਬ ਨੇ ਤੇਰੇ, ਮੈਨੂੰ ਐਂ ਤਾਂ ਦੱਸ ਦੇ।
ਇਹ ਚ ਮੋਟੇ ਦਿਮਾਗ ਵਾਲੀ ਕਿਹੜੀ ਗੱਲ ਆ? ਅੱਛਾ, ਜੇ ਮੈਂ ਤੁਹਾਡੇ ਬਾਰੇ ਸੋਚਦੀ ਆ ਫਿਰ ਮੇਰਾ ਦਿਮਾਗ ਮੋਟਾ ਹੋ ਗਿਆ ਹੈ?
ਨਾ ਮੇਰੀ ਗੱਲ ਸੁਣ ਲੈ, ਤੇਰੇ ਦੇ ਦਾਂ ਹਲਕ 'ਚ ਡੰਡਾ।
ਨਾ ਮੇਰੀ ਗੱਲ ਸੁਣ ਲੈ, ਜੇ ਮੈਂ ਕੁਝ ਬੋਲਦੀ ਨਹੀਂ ਤੂੰ ਮੇਰੇ ਸਿਰ ਤੇ ਹੀ ਚੜੀ ਜਾਂਦਾ। ਉਹ ਤਾਂ ਤੂੰ ਮੇਰਾ ਪਤੀ ਪਰਮੇਸ਼ਵਰ ਹੈ, ਤਾਂ ਕਰਕੇ ਮੈਂ ਹੁਣ ਤੱਕ ਲਿਹਾਜ਼ ਕਰੀ ਜਾਂਦੀ ਸੀ, ਨਹੀਂ ਮੈਂ ਤਾਂ ਫੜ ਕੇ ਨਾ ਹੁਣ ਗੋਡਿਆਂ ਥੱਲੇ ਲੈ ਲੂੰ। ਤੇ ਨਾਲੇ ਮੇਰੇ ਭਾਈਆਂ ਨੂੰ ਜਾਣਦਾ ਨਾ, ਮਿੰਟਾਂ 'ਚ ਬੁਲਾ ਲੂੰਗੀ।
ਉਹ ਜਹੀ ਜੀ ਤੂੰ ਮੋਟੇ ਦਿਮਾਗ ਵਾਲੀਆਂ, ਉਹੇ ਜੇ ਤੇਰੇ ਭਾਈ ਮੋਟੇ ਦਿਮਾਗ ਵਾਲੇ ਨੇ। ਨਾ ਤਾਂ ਐ ਸੋਚਣ ਵੀ ਹਾਂ ਗੱਲ ਕੀ ਹੈ ਗੱਲ ਨਹੀਂ, ਨਾ ਕਦੇ ਉਹਨਾਂ ਨੇ ਪ੍ਰਾਹੁਣੇ ਦੀ ਗੱਲ ਸੁਣੀ ਐ। ਮੇਰੇ ਸਾਲੇ ਗੰਡੇ, ਮੇਰੀ ਗੱਲ ਸੁਣ ਲੈ, ਜਿਹੜਾ ਦਸ ਹਜ਼ਾਰ ਰੁਪਇਆ ਉਹਨੂੰ ਦਿੱਤਾ ਹੈ ਨਾ, ਉਹ ਮੇਰਾ ਵਾਪਸ ਆਉਣਾ ਚਾਹੀਦਾ ਹੈ।
ਬੂ ਮੈਂ ਮਰ ਜਾ, ਉਹ ਦਸ ਹਜ਼ਾਰ ਦੀ ਗੱਲ ਕਰਦੇ।
ਹਾਂ,
ਮੈਂ ਵੀ ਕਿਹਾ ਕਿ ਮੈਂ ਭਰਿੰਡਾ ਖਾਈ ਫਿਰਦਾ ਤੜਕੀ ਤੜਕੀ। ਮੇਰੀ ਗੱਲ ਸੁਣ ਲੈ, ਦਸ ਹਜ਼ਾਰ ਹੈ ਤੇਰਾ, ਸਿਰਫ ਦਸ ਹਜ਼ਾਰ, ਲੱਖਾਂ ਦੀ ਢੇਰੀ ਲਾ ਦੂੰਗੀ, ਲੱਖਾਂ ਦੀ।
ਇਹ ਮੇਰੀ ਗੱਲ ਸੁਣ ਲੈ, ਕਿਉਂ ਐਡਾ ਮੋਟਾ ਦਿਮਾਗ ਹੈ, ਕਿਉਂ ਐਡਾ ਮੋਟਾ ਦਿਮਾਗ ਹੈ? ਮੇਰੀ ਗੱਲ ਸੁਣ, ਜੇ ਐਂ ਪੈਸੇ ਮਿਲਦੇ ਹੋਣ ਨਾ, ਅੱਜ ਨੂੰ ਬਥੇਰੇ ਜਣੇ ਅਮੀਰ ਹੋਏ ਹੁੰਦੇ।
ਮੇ
ਤੇਰੇ ਵਰਗਿਆਂ ਦੀ ਵੀਹ ਉਹਨਾਂ ਨੇ ਵੀਹ ਮੂੰਹ ਦੇ ਮੂੰਹ ਦੇਖੇ ਨੇ ਉਹਨਾਂ ਨੇ।
ਮੇਰੇ ਨਾ ਮੋਟਾ ਦਿਮਾਗ ਹੀ ਸਹੀ ਹੈ, ਠੀਕ ਹੈ? ਜਦੋਂ ਪੈਸੇ ਆ ਗਏ ਮੇਰੇ ਕੋਲੇ, ਮੇਰੇ ਕੋਲੇ ਪੰਜੀ ਨਾ ਮੰਗ ਲਈ। ਜਿਵੇਂ ਆ ਹੁਣ ਮੇਰੇ ਨਾਲ ਕਰਦਾ ਨਾ, ਐਵੇਂ ਮੈਂ ਵੀ ਫਿਰ ਆ ਫੜੂੰ, ਦੇਖੀ।
ਐਂ ਕਰ, ਮੈਂ ਤਾਂ ਇੱਥੋਂ ਇੱਕ ਰੁਪਈਆ ਨਹੀਂ ਮੰਗਦਾ, ਤੂੰ ਮੇਰਾ ਦਸ ਹਜ਼ਾਰ ਰੁਪਈਆ ਦੇ ਦੇ।
ਮੋੜ ਦੂੰ ਤੇਰੇ ਦਸ ਹਜ਼ਾਰ ਮੋੜ ਦੂੰਗੀ ਮੈਂ। ਆ ਇੱਕ ਦੋ ਦਿਨ ਦੀ ਗੱਲ ਹੈਗੀ, ਜੇ ਮੇਰੇ ਖਾਤੇ 'ਚ ਲੱਖ ਰੁਪਇਆ ਆ ਗਏ ਨਾ, ਫਿਰ ਪੁੱਛੂੰ ਤੈਨੂੰ ਮੈਂ।
ਓਏ ਹੋਏ ਓਏ, ਆਈਂ ਖੜੇ ਤੇਰੇ ਖਾਤੇ 'ਚ ਲੱਖ ਰੁਪਈਆ।
ਤੂੰ ਸਮਝਦੀ ਕਿਉਂ ਨਹੀਂ ਹੈਗੀ? ਇਹ ਦੁਨੀਆ ਚੰਦ ਤੇ ਪਹੁੰਚ ਗਈ, ਸਹੁੰ ਲੱਗੇ ਤੂੰ ਧਰਤੀ ਦੇ ਵਿੱਚ ਹੀ ਵੜੀ ਜਾਨੀ ਐ।
ਮੱਚੀ ਜਾ ਮੱਚੀ ਜਾ, ਮੈਨੂੰ ਪਤਾ ਤੂੰ ਅੰਦਰੋਂ ਅੰਦਰ ਹੀ ਮੱਚਦਾ ਹੈ। ਜਿੱਥੇ ਆ ਸਾਰਾ ਵਿਹੜਾ ਮੱਚਦਾ ਨਾ, ਉੱਥੇ ਤੂੰ ਵੀ ਮੱਚ ਲੈ। ਨਾਲੇ ਮੇਰੀ ਗੱਲ ਸੁਣ ਲੈ ਤੂੰ, ਹੁਣ ਤਾਂ ਮੈਨੂੰ ਦਸ ਹਜ਼ਾਰ ਰੁਪਇਆ ਗਣਾਤਾ, ਅੱਜ ਤੋਂ ਬਾਅਦ ਮੈਨੂੰ ਦਸ ਹਜ਼ਾਰ ਰੁਪਇਆ ਨਾ ਗਣਾ ਦੀ, ਠੀਕ ਹੈ?
ਮੇਰੀ ਗੱਲ ਸੁਣ ਲੈ,
ਤੇਰੇ ਬਰਾਬਰ ਕਮਾ ਕੇ ਦਿਖਾਉਂਗੀ ਹੁਣ।
ਇਹ ਕਮਾ ਤਾਂ ਲਈ, ਮੇਰੀ ਗੱਲ ਸੁਣ ਲੈ, ਦਸ ਹਜ਼ਾਰ ਰੁਪਏ ਦਾ ਦਸ ਹਜ਼ਾਰ ਰੁਪਿਆ ਉਹ ਤਾਂ ਗਮਾਤਾ ਗਮਾਤਾ, ਆ ਜਿਹੜਾ ਦੋ ਢਾਈ ਸੌ ਦਾ ਪੋਚਾ ਇਹਨੂੰ ਕਿਉਂ ਤੋੜੀ ਜਾਨੀ ਐ?
ਹਾਂ, ਹੁਣ ਮੈਂ ਇੰਨੀ ਵੀ ਮਾੜੀ ਨਹੀਂ ਵੀ ਮੈਂ ਦੋ ਢਾਈ ਸੌ ਦੇ ਪੋਚੇ ਨਾਲ ਪੋਚਾ ਲਾਉਂਗੀ। ਜਦੋਂ ਬਾਹਰ ਗੱਡੀ ਖੜੀ ਹੋਈ ਨਾ, ਉਦੋਂ ਪੁੱਛੂ, ਉਦੋਂ ਨਾ ਮੈਨੂੰ ਕਹਿ ਦੀ ਵੀ ਪ੍ਰੀਤ ਮੈਨੂੰ ਮਾੜੀ ਜਿਹੀ ਗੇੜੀ ਦਵਾ ਦੇ ਵਿੱਚ।
ਆ ਬੰਨੇ ਤੇਰੇ ਮੂਰੇ ਹੱਥ, ਪੱਥਰ ਮੂਰੇ ਕੀ ਮੈਂ ਬੋਲਾਂ।
ਹਾਂ,
ਮੇਰੀ ਗੱਲ ਸੁਣ ਲੈ, ਇੱਕ ਨਮਾਰੀ ਦੀ ਚਾਬੀ ਊਂ ਤਾਂ ਮੇਰੇ ਕੋਲੇ ਐ, ਜੇ ਪੈਸਿਆਂ ਵਾਲੀ ਨਮਾਰੀ ਨੂੰ ਹੱਥ ਲਾਤਾ ਤੇਰਾ ਉਹ ਹਾਲ ਕਰੂੰਗਾ ਜਿਹੜਾ ਤੂੰ ਸੋਚਿਆ ਵੀ ਨਹੀਂ ਹੋਣਾ।
ਲਾਉਂਗੀ ਮੈਂ ਤਾਂ, ਮੇਰਾ ਕਿਹੜਾ ਹੱਕ ਨਹੀਂ ਹੈਗਾ?
ਇਹ ਤੇਰਾ ਹੱਕ ਤਾਂ ਹੈਗਾ, ਸੂਟਾਂ ਤੱਕ ਐ, ਆਈ ਨਹੀਂ ਹੈਗਾ ਵੀ ਲੋਕਾਂ ਨੂੰ ਖਵਾਈ ਜਾ ਮੈਂ ਪੈਸੇ।
ਜੇ ਮੈਨੂੰ ਸੂਟ ਦਵਾ ਦਿੰਦਾ ਕੰਜਰ ਕਲੇਸ਼ ਹੁੰਦਾ ਹੀ ਨਹੀਂ ਤੀ।
ਐਸੀ ਮਾੜੀ ਕਿਸਮਤ। ਚੱਲ ਚੰਗਾ, ਵਗ ਜਾ ਬੇਬੇ, ਵਗ ਜਾ। ਆ ਬੰਨੇ ਤੇਰੇ ਮੂਹਰੇ ਹੱਥ, ਪੈਂਡਾ ਛੱਡ ਦੇ ਮੇਰਾ।
ਗੱਲ ਤਾਂ ਮੇਰੇ ਆਪ ਪਿਆ ਕਿ ਪੈਂਡਾ ਮੈਂ ਛੱਡਦਾ ਤੇਰਾ।
ਚੱਲ ਚੰਗਾ, ਕਰ ਲੈ ਕੰਮ।
ਲੱਗ ਜਾਂਦਾ ਭਕਾਈ ਮਾਰਨ, ਪਤਾ ਨਹੀਂ ਕੀ ਖਾ ਕੇ ਉੱਠਦਾ ਸਵੇਰੇ ਸਵੇਰੇ।
ਉਹ ਆ ਬੰਨੇ ਤੇਰੇ ਮੂਹਰੇ ਹੱਥ, ਮੇਰਾ ਦਿਮਾਗ ਨਾ ਖਾਇਆ ਕਰ।
ਮੇਰੀ ਗੱਲ ਸੁਣ ਲੈ, ਹੁਣ ਤਾਂ ਬਾਹਲਾ ਭੌਂਕੀ ਐ ਨਾ ਮੇਰੇ ਅੱਗੇ। ਜਦੋਂ ਮੈਂ ਗੱਡੀ ਲਿਆਂਦੀ ਨਾ, ਫਿਰ ਐ ਨਾ ਕਹੀਂ ਵੀ ਮੈਨੂੰ ਗੱਡੀ 'ਚ ਬਿਠਾ ਲਾ, ਪੈਰ ਨਹੀਂ ਧਰਨ ਦਿੰਦੇ ਵਿੱਚ ਪੈਰ।
ਉਹ ਚੱਲ ਚੰਗਾ, ਮੈਂ ਤਾਂ ਤੇਰੀ ਗੱਡੀ ਦੇ ਲਵੀ ਨਹੀਂ ਲੱਗਦਾ। ਕੰਮ ਕਰ ਲੈ, ਜਿਹੜੇ ਦੋ ਭਾਂਡੇ ਰਹਿੰਦੇ ਨੇ ਮਾਂਜ ਲੈ।
ਨਾਲੇ ਤੂੰ ਉਹਨੂੰ ਕੀ ਬੋਲਦਾ ਤੀ? ਸਾਡੀ ਮੈਡਮ ਐ ਉਹ, ਉਹਦੀ ਬੇਇੱਜ਼ਤੀ ਕਰਕੇ ਮੈਂ ਉਹਨੂੰ ਵਿਚਾਰੀ ਨੂੰ ਘਰੋਂ ਕੱਢਤਾ।
ਜੇ ਘਰੇ ਆਈ ਨਾ ਲੱਤਾਂ ਕੁੱਟੂਗਾ।
ਆਊਗੀ ਉਹ ਤਾਂ, ਮੈਂ ਵੀ ਦੇਖਦੀ ਆ ਫਿਰ।
ਐ ਕਿਵੇਂ ਆਊਗੀ?
ਹਾਂ, ਵਾਧੂ ਤੇਰੀ ਮੈਂ ਜਰ ਲਿਆ ਹੁਣ ਤੱਕ, ਹੁਣ ਨਹੀਂ ਮੈਂ ਜਰਦੀ ਹੈਗੀ।
ਹਾਂ ਜਿਹੜੀ ਓਏ, ਇੱਕ ਤਾਂ ਇੰਨਾ ਤਿੱਖਾ ਬੋਲਦੀ ਐ, ਮਹਾਰਾਜ ਦੀ ਸਹੁੰ ਕੰਨ ਪਾੜ ਦਿੰਦੀ ਐ। ਚੱਲ ਚੰਗਾ, ਮਾਂਜ ਲੈ ਭਾਂਡੇ।
ਆਪਦੀ ਮਾਂ ਨਾਲ ਪੰਗੇ ਨਾ ਲਿਆ ਕਰ ਫਿਰ, ਠੀਕ ਹੈ?
ਪੈ ਗਿਆ ਮੇਰੇ ਸਾਲੇ ਦਾ ਵਿਚੋਲੇ ਦਾ ਬੇੜਾ, ਜਿਹਨੇ ਕਦੇ ਸਾਡੇ ਰਿਸ਼ਤੇ ਦੀ ਗੱਲ ਤੋਰੀ ਤੀ। ਆ ਲਿਆ ਕੇ ਮਾਰੀ ਮੇਰੇ ਮੱਥੇ ਪੱਥਰ। ਹੁਣ ਇਹਦੇ ਨਾਲ ਪੱਥਰ ਨਾਲ ਕੀ ਬੰਦਾ ਗੱਲਾਂ ਕਰੇ, ਕੀ ਬੰਦਾ ਬੋਲੇ। ਮੇਰੇ ਸਾਲੇ ਦੀ ਨੇ ਜ਼ਿੰਦਗੀ ਤਬਾਹ ਕਰਕੇ ਰੱਖਤੀ।